ਕਿਸੇ ਦਾ ਕੁਝ ਦਿਖਾਈ ਨਹੀਂ ਦੇ ਰਿਹਾ। ਬੇਸ਼ੱਕ ਉਹ ਅਕਾਲੀ ਦਲ ਹੈ, ਚਲੋ ਆਪ ਵਾਲੇ ਤਾਂ ਵਿਚਾਰੇ ਹੈ ਹੀ, ਜਿਨ੍ਹਾਂ ਦੀ ਉਮਰ ਹੀ 2 ਸਾਲ ਆ। ਬੀਜੇਪੀ, ਕਿਉਂਕਿ ਉਹ ਜਿਹੜੇ ਜੁਮਲੇ, ਜਿਹੜੇ ਐਲਾਨ, ਜਿਹੜੇ ਗਰੰਟੀ, ਜਿਵੇਂ ਟੇਬਲ ਫੈਨ ਵੇਚਣ ਵਾਲੇ ਗਰੰਟੀਆਂ ਦਿੰਦੇ ਆ, ਇਸ ਤਰ੍ਹਾਂ ਦੀਆਂ ਇਹ ਚੀਜ਼ ਗਲਤ ਹੈ, ਵਿਚਾਰਧਾਰਾ ਗਲਤ ਹੈ, ਆਹ ਕੰਮ ਗਲਤ ਕੀਤੇ। ਤੇ 24 ਘੰਟਿਆਂ 'ਚ ਬੀਜੇਪੀ ਨੇ ਕਿਹੜਾ ਇੱਕਦਮ ਇੰਜੈਕਸ਼ਨ ਲੱਗ ਗਿਆ ਤੇ ਜਿਹੜਾ ਇਹਨਾਂ ਦੇ ਐਸਾ ਪੈਨਸਲੀਨ ਦਾ ਟੀਕਾ ਲਾਤਾ ਹੈ। ਪਰ ਬਿੱਟੂ ਨੇ ਕਿਉਂਕਿ ਉਹ ਰੋਲ ਅਦਾ ਨਹੀਂ ਕੀਤਾ ਜਿਹੜਾ ਬਿੱਟੂ ਨੂੰ ਕਰਨਾ ਚਾਹੀਦਾ ਸੀ। ਮੈਨੂੰ ਐਂ ਲੱਗ ਰਿਹਾ ਸੀ ਵੀ ਬਿੱਟੂ ਦੇ ਅੰਦਰੋਂ ਕਾਂਗਰਸ ਨਹੀਂ ਨਿਕਲ ਰਹੀ ਤੇ ਬੀਜੇਪੀ ਵੜ ਨਹੀਂ ਰਹੀ, ਉਹਦੀ ਜਿਹੜੀ ਮਾਨਸਿਕਤਾ ਦੱਸ ਰਹੀ ਸੀ। ਜਾਣਾ ਤਾਂ ਕਿਸੇ ਦਾ ਵੀ ਮਾੜੀ ਗੱਲ ਹੈ। ਜੇ ਜਿਹੜੇ ਜਾਂਦੇ ਨੇ ਮੰਥਨ ਕਰਨਾ ਚਾਹੀਦਾ, ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ, ਪਰ ਜਾਣ ਦੇ ਪਿੱਛੇ ਜਿਹੜਾ ਮੋਟਿਵ ਸਾਫ਼ ਦਿਖਾਈ ਦੇ ਰਿਹਾ। ਤੁਸੀਂ ਆਹ ਦੇਖੋ, ਅੱਜ ਦੂਸਰੀਆਂ ਸਟੇਟਾਂ 'ਚ ਨੇ, ਇੱਥੇ ਵੀ ਮਿਲਣਾ 1 ਜੂਨ ਨੂੰ ਜਿਹੜੇ ਲੋਕ ਇੱਧਰ ਉੱਧਰ ਕਰ ਰਹੇ ਨੇ, ਸਜ਼ਾ ਦੇਣਗੇ ਲੋਕ। ਦੇਖੋ, ਮੈਂ ਸਮਝਦਾ ਟਿਕਟ ਨੂੰ ਵਿਚਾਰ ਕਰਕੇ ਦੇਣਾ ਕੋਈ ਮਾੜੀ ਗੱਲ ਨਹੀਂ, ਬੜੇ ਡੂੰਘੇ ਉੱਤੇ ਵਿਚਾਰਾਂ ਹੋਣੀਆਂ ਚੰਗੀ ਗੱਲ ਹੈ ਤੇ ਵਿਚਾਰਾਂ ਹੋ ਰਹੀਆਂ ਨੇ ਤੇ ਮੈਨੂੰ ਲੱਗਦਾ ਕਿ ਇੱਕ ਦੋ ਦਿਨਾਂ ਦੇ ਵਿੱਚ
ਨਮਸਕਾਰ, Punjab AMPM ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਸਮਾਂ ਹੈ ਚੋਣਾਂ ਦਾ, ਲੋਕ ਸਭਾ ਚੋਣਾਂ ਦਾ ਜਿਹੜਾ ਮਾਹੌਲ ਜਿਹੜਾ ਹੁਣ ਬਹੁਤ ਭਖਿਆ ਹੋਇਆ ਹੈ। ਪਹਿਲੇ ਚਰਨ ਦੀਆਂ ਚੋਣਾਂ ਜਿਹੜੀਆਂ ਉਹ ਸੰਪੰਨ ਹੋ ਚੁੱਕੀਆਂ ਨੇ। ਅੱਜ ਗੱਲ ਕਰਾਂਗੇ ਕੁਝ ਸਿਆਸੀ ਮੁੱਦਿਆਂ ਤੇ, ਪੰਜਾਬ ਦੀ ਰਾਜਨੀਤੀ ਦੀ ਗੱਲ ਕਰਾਂਗੇ। ਅੱਜ ਸਾਡੇ ਨਾਲ ਮੌਜੂਦ ਨੇ ਸੀਨੀਅਰ ਕਾਂਗਰਸ ਨੇਤਾ kk BAWA ਜੀ। ਸਵਾਗਤ ਬਾਵਾ ਜੀ ਤੁਹਾਡਾ। ਬਾਵਾ ਜੀ, ਜਿੱਦਾਂ ਚੋਣਾਂ ਦਾ ਮਾਹੌਲ ਜਿਹੜਾ ਹੈਗਾ ਬੜੇ ਹੀ ਮਤਲਬ ਭਖਿਆ ਹੋਇਆ ਹੈ ਨਾ, ਸਭ ਪਾਸੇ ਜਿਹੜੀਆਂ ਇਹ ਚੋਣਾਂ ਦੀਆਂ, ਇਲੈਕਸ਼ਨ ਦੀਆਂ ਹੀ ਚਰਚੇ ਨੇ। ਕਾਂਗਰਸ ਦੀ ਗੱਲ ਕਰੀਏ, ਤੁਸੀਂ ਬਹੁਤ ਸੀਨੀਅਰ ਨੇਤਾ ਕਾਂਗਰਸ ਦੇ, ਤੇ ਕਿੱਦਾਂ ਦੇਖਦੇ ਹੋ ਹੁਣ ਕਾਂਗਰਸ ਦੇ ਵਜੂਦ ਨੂੰ ਪੰਜਾਬ ਵਿੱਚ?
ਜੇ ਪੰਜਾਬ ਦਾ ਲਾਈਏ, ਮੈਂ ਸਮਝਦਾ ਬੜਾ ਅੱਛਾ, ਕਿਉਂਕਿ ਕਾਂਗਰਸ ਪਾਰਟੀ ਨੇ ਬੜਾ ਜ਼ਿੰਮੇਵਾਰਾਨਾ ਰੋਲ ਅਦਾ ਕੀਤਾ ਹੈ ਪੰਜਾਬ ਦੇ ਵਿੱਚ। ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰੀਏ, ਪੰਡਿਤ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਡਾਕਟਰ ਮਨਮੋਹਨ ਸਿੰਘ ਤੱਕ ਦੇ ਕੀਤੇ ਕੰਮਾਂ ਨੂੰ ਦੇਖੀਏ ਤਾਂ ਤੁਹਾਨੂੰ ਸਾਹਮਣੇ ਦਿਖਾਈ ਦੇ ਰਿਹਾ। ਅੱਜ ਚਾਹੇ ਖੇਤੀਬਾੜੀ ਯੂਨੀਵਰਸਿਟੀ ਹੈ, ਭਾਖੜਾ ਡੈਮ ਹੈ, ਪੀਜੀਆਈ ਹੈ, ਯੂਨੀਵਰਸਿਟੀਆਂ, ਇਹ ਸਭ ਕਾਂਗਰਸ ਪਾਰਟੀ ਦੀਆਂ ਸਰਕਾਰਾਂ ਦੀ ਦੇਣ ਹੈ। ਤੇ ਦੂਸਰੇ ਪਾਸੇ ਕਿਸੇ ਦਾ ਕੁਝ ਦਿਖਾਈ ਨਹੀਂ ਦੇ ਰਿਹਾ। ਬੇਸ਼ੱਕ ਉਹ ਅਕਾਲੀ ਦਲ ਹੈ, ਚਲੋ ਆਪ ਵਾਲੇ ਤਾਂ ਵਿਚਾਰੇ ਹੈ ਹੀ, ਜਿਨ੍ਹਾਂ ਦੀ ਉਮਰ ਹੀ 2 ਸਾਲ ਹੈ ਇੱਥੇ, ਤੇ ਬੀਜੇਪੀ, ਕਿਉਂਕਿ ਉਹ ਜਿਹੜੇ ਜੁਮਲੇ, ਜਿਹੜੇ ਐਲਾਨ, ਜਿਹੜੇ ਗਰੰਟੀ, ਜਿਵੇਂ ਟੇਬਲ ਫੈਨ ਵੇਚਣ ਵਾਲੇ ਗਰੰਟੀਆਂ ਦਿੰਦੇ ਆ, ਇਸ ਤਰ੍ਹਾਂ ਦੀਆਂ, ਇਹ ਮੈਂ ਸਮਝਦਾ ਹਾਸੋਹੀਣੇ ਜਿਹੇ ਗੱਲਾਂ ਨੇ। ਕਈ ਵਾਰੀ ਸਾਡੇ ਪ੍ਰਾਈਮ ਮਿਨਿਸਟਰ ਵੀ ਬਹੁਤ ਛੋਟੇ ਲੈਵਲ ਦੀਆਂ ਗੱਲਾਂ ਕਰਦੇ ਨੇ। ਅਸਲੀ ਗੱਲ ਹੈ ਕਿ ਕੁਝ ਕਰਕੇ ਦਿਖਾਉਣਾ, ਉਹ ਕੁਝ ਨਹੀਂ ਦਿਖਾਈ ਦੇ ਰਿਹਾ। ਕਾਂਗਰਸ ਲੋਕਾਂ ਦਾ ਵਿਸ਼ਵਾਸ ਹੈ, ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਹੈ, ਕਿਉਂਕਿ ਇੱਕ ਸੈਕੂਲਰ ਸੋਚ ਦੀ ਧਾਰਨੀ ਹੈ, ਸਭ ਧਰਮਾਂ ਦਾ, ਜਾਤੀਆਂ ਦਾ, ਭਾਸ਼ਾਵਾਂ ਦਾ, ਸਭ ਦਾ ਬਰਾਬਰ ਸਤਿਕਾਰ ਕਰਨ ਵਾਲੀ ਪਾਰਟੀ ਹੈ। ਇਸ ਕਰਕੇ ਮੈਂ ਸਮਝਦਾ ਜਿਹੜਾ ਭਾਰਤ ਦੇ ਇਹ ਖੂਬਸੂਰਤ ਗੁਲਦਸਤੇ ਨੂੰ ਸਮਝੇ ਕਿ ਭਾਰਤ ਅਨੇਕਾਂ ਜਾਤੀਆਂ, ਧਰਮਾਂ, ਭਾਸ਼ਾਵਾਂ, ਪਹਿਰਾਵਿਆਂ ਦਾ ਸਮੂਹ ਹੈ, ਉਹ ਸਾਰਾ ਕੁਝ ਸਮਝਣ ਵਾਲੀ ਪਾਰਟੀ ਹੈ, ਉਹ Congress ਪਾਰਟੀ ਹੈ। ਇਸ ਕਰਕੇ ਜਿਹੜੇ ਦੂਰਅੰਦੇਸ਼ ਸੋਚ ਦੇ ਵੋਟਰ ਨੇ ਪੰਜਾਬੀ ਲੋਕ, ਕਿਉਂਕਿ ਪੰਜਾਬ ਤੇ ਬੰਗਾਲ ਦੋ ਸਟੇਟਾਂ ਬੜੀਆਂ ਕ੍ਰਾਂਤੀਕਾਰੀ ਨੇ, ਇਹ ਆਪਣੀ ਸੋਚ ਨਾਲ, ਦਿਮਾਗ ਨਾਲ ਫੈਸਲਾ ਲੈਂਦੇ ਨੇ।
ਤੁਸੀਂ ਕਹਿੰਦੇ ਹੋ Congress ਪਾਰਟੀ ਨੇ ਬਹੁਤ ਕੰਮ ਕੀਤੇ, ਸਾਰਾ ਬਹੁਤ ਵਿਕਾਸ ਕੀਤਾ, ਸਭ ਕੁਝ ਹੋਇਆ, ਪਰ ਕਾਂਗਰਸ ਦੇ ਹੀ ਜਿਹੜੇ ਸੀਨੀਅਰ ਨੇਤਾ, ਮਤਲਬ ਨਾਮ ਗਿਣਾਵਾਂ ਤਾਂ ਚੋਟੀ ਦੇ ਨੇਤਾ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ, ਹੁਣ ਰਵਨੀਤ ਬਿੱਟੂ, ਪਰਨੀਤ ਕੌਰ, ਇਹ ਕਾਂਗਰਸ ਨੂੰ ਛੱਡ ਛੱਡ ਕੇ ਜਾ ਰਹੇ ਨੇ। ਕੱਲ ਵੀ ਦੋ ਸੀਨੀਅਰ ਨੇਤਾ ਨੇ ਬੜੀ ਇੱਕ ਕਹਿ ਲਓ ਨਾ ਭੁਚਾਲ ਲਿਆ ਤਾਂ ਪੂਰਾ, ਹਨਾ?
ਤੁਸੀਂ ਦੇਖੋ, ਗੱਲ ਇਹ ਆ, ਇੱਕ ਹੁੰਦੀ ਆ ਆਈਡੀਓਲੋਜੀ, ਵਿਚਾਰਧਾਰਾ, ਉਹ ਤੇ ਪਹਿਰਾ ਦੇਣਾ ਤੇ ਖੜਨਾ।
ਹਾਂਜੀ। ਹੂੰ
ਇੱਕ ਹੈ ਵਿਚਾਰਧਾਰਾ, ਇੱਕ ਹੈ ਕੁਰਸੀ ਧਾਰਾ।
ਹੂੰ
ਇਹ ਕੁਰਸੀ ਧਾਰਾ ਦੇ ਮਾਰੇ ਵਿਚਾਰੇ ਸਾਰੇ ਗਏ ਨੇ। ਕੈਪਟਨ ਅਮਰਿੰਦਰ ਸਿੰਘ
ਹੂੰ
57 ਮਹੀਨੇ ਦਾ ਰਾਜ ਛੋਟਾ ਲੱਗਿਆ, ਪਿਛਲੇ 3 ਮਹੀਨੇ ਦਾ ਵੱਡਾ ਲੱਗਿਆ। ਚੰਨੀ ਮੁੱਖ ਮੰਤਰੀ ਬਣਾਏ ਕਾਂਗਰਸ ਹਾਈ ਕਮਾਂਡ ਨੇ, ਕੋਈ ਗੱਲ ਨਹੀਂ। ਜੇ 57 ਮਹੀਨੇ ਤੁਹਾਨੂੰ ਬਣਾਇਆ, ਪਹਿਲਾਂ 5 ਸਾਲ ਬਣਾਇਆ, ਤੇ 3 ਮਹੀਨੇ ਜੇ ਕੋਈ ਬਣਾ ਵੀ ਦਿੱਤਾ ਤਾਂ ਥੋੜਾ ਜਿਹਾ ਸਬਰ ਸੰਤੋਖ ਹੋਣਾ ਚਾਹੀਦਾ ਹੈ। ਤੇ ਜਾਖੜ ਸਾਹਿਬ ਕਿਉਂ ਭੱਜੇ? ਉਸ ਸਮੇਂ ਕੁਝ ਐਮਐਲਏਆਂ ਦੀ ਰਾਏ ਲੈਣ ਲੱਗੇ ਤਾਂ ਕੁਝ ਐਮਐਲਏ ਨੇ ਕਿਹਾ ਕਿ ਚੌਧਰੀ ਜਾਖੜ ਹੋਣੇ ਚਾਹੀਦੇ ਨੇ, ਤੇ ਕਿਉਂਕਿ ਕਈ ਵਾਰੀ ਕਿਸੇ ਦਾ ਨਾਂ ਆਉਂਦਾ ਹੈ, ਦੋ ਚਾਰ ਨਾਮ ਰੰਧਾਵਾ ਸਾਹਿਬ ਦਾ ਵੀ ਆਇਆ, ਉਹਨਾਂ ਨੇ ਵੀ ਪਟਾਕੇ ਪਟੂਕੇ ਚਲਾ ਲਏ ਸੀ, ਤੇ ਇਸ ਤਰ੍ਹਾਂ ਦੇ ਹਾਲਾਤ ਵੀ ਉਹਨਾਂ ਦਿਨਾਂ 'ਚ ਬਣੇ। ਪਰ ਆਖਰ ਫੈਸਲਾ ਮਿਸਟਰ ਚੰਨੀ ਦਾ ਹੋਇਆ, ਚਰਨਜੀਤ ਚੰਨੀ ਦਾ ਹੋਇਆ ਤੇ ਬਣੇ। ਉਹਨਾਂ ਨੂੰ ਇਸੇ ਗੱਲ ਦਾ ਗਿਲਾ ਸੀ ਕਿ ਜੇ ਮੇਰਾ ਨਾਂ ਐਮਐਲਏ ਨੇ ਲਿਆ ਸੀ, ਜਦ ਕਿ ਉਹ ਖੁਦ ਐਮਐਲਏ ਹੈ ਨਹੀਂ ਸੀ, ਕਿ ਮੈਨੂੰ ਮੁੱਖ ਮੰਤਰੀ ਕਿਉਂ ਨਹੀਂ ਬਣਾਇਆ। ਉਹ ਅੰਬਿਕਾ ਸੋਨੀ ਤੇ ਆਪਣਾ ਗੁੱਸਾ ਨਿਕਾਲਦੇ ਰਹੇ।
ਤੇ ਉਹ ਇਸ ਗੱਲ ਕਰਕੇ ਗਏ। ਉਹ ਕੋਈ ਬੀਜੇਪੀ ਨਾਲ ਇਹ ਨਹੀਂ ਸੀ ਵੀ ਬਹੁਤ ਪਿਆਰ ਜਾਂ ਬੜੀ ਵਿਚਾਰਧਾਰਾ ਦੇ ਨਾਲ ਗਏ ਨੇ ਜਾਂ ਕੋਈ ਉਹੀ ਸੀ ਜਿਹੜੇ ਉਦੋਂ 24 ਘੰਟੇ ਪਹਿਲਾਂ ਬੀਜੇਪੀ ਦੇ ਖਿਲਾਫ ਬੜੀਆਂ ਫਿਗਰਾਂ ਦੇ ਨਾਲ ਉਹਦੇ ਖਿਲਾਫ ਬੋਲਦੇ ਸੀ ਬੀਜੇਪੀ ਦੇ ਕਿ ਬੀਜੇਪੀ ਦੀ ਇਹ ਚੀਜ਼ ਗਲਤ ਹੈ, ਵਿਚਾਰਧਾਰਾ ਗਲਤ ਹੈ, ਆਹ ਕੰਮ ਗਲਤ ਕੀਤੇ।
ਨਾਰਾਜ਼ਗੀ ਨਾਲ ਗਏ ਨੇ।
ਤੇ 24 ਘੰਟਿਆਂ 'ਚ ਬੀਜੇਪੀ ਨੇ ਕਿਹੜਾ ਇੱਕਦਮ ਇੰਜੈਕਸ਼ਨ ਲੱਗ ਗਿਆ ਤੇ ਜਿਹੜਾ ਇਹਨਾਂ ਦੇ ਐਸਾ ਪੈਨਸਲੀਨ ਦਾ ਟੀਕਾ ਲਾਤਾ ਹੈ, ਇਹ ਬੀਜੇਪੀ ਬੀਜੇਪੀ ਕਰਨ ਲੱਗੇ। ਅਸਲੀ ਜਿਹੜਾ ਦਰਦ ਸੀ, ਜਿਹੜੇ ਇਹਨਾਂ ਨੂੰ ਤਕਲੀਫ ਸੀ, ਮੈਂ ਉਹੀ ਕਿਹਾ ਕੁਰਸੀ ਦੀ ਸੀ, ਤੇ ਜਿਹੜਾ ਕੁਰਸੀ ਦਾ ਰੋਗ ਹੈ ਤੇ ਇਹ ਸਾਰੇ ਅਸੂਲਾਂ ਨੂੰ ਛਿੱਕੇ ਟੰਗ ਕੇ
ਕੁਰਸੀ ਦੀ ਇਹ ਸੀਗੀ। ਪਰ ਬਿੱਟੂ ਜੀ ਕੋਲ ਤਾਂ ਪੂਰੀ
ਬਿੱਟੂ ਜੀ ਦਾ ਗੱਲ ਹੈ ਜੀ, ਬਿੱਟੂ ਜੀ ਬਿੱਟੂ ਨੇ, ਬਿੱਟੂ ਜੀ ਨੂੰ ਅਮਿਤ ਸ਼ਾਹ ਜੀ ਨਾਲ ਉਹਨਾਂ ਦਾ ਚੰਗਾ ਪਿਆਰ ਹੈ, ਉਹਨਾਂ ਨੂੰ ਵੀ ਬੜਾ ਕੁਝ ਦਿਖਾਇਆ ਗਿਆ, ਪਰ ਮੈਂ ਸਮਝਦਾ ਬਿੱਟੂ ਸਾਡਾ ਛੋਟਾ, ਸਾਡਾ ਪਿਆਰਾ, ਬਹੁਤ ਪਿਆਰ ਰਿਹਾ ਪਰਿਵਾਰ ਨਾਲ।
ਤੁਹਾਡੇ ਨਾਲ ਬਹੁਤ ਪਿਆਰ ਰਿਹਾ,
ਮੈਂ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ 1981 ਦੇ ਵਿੱਚ ਮੇਰੇ ਪਿੰਡ ਗਏ। ਜਦ ਉਸ ਸਮੇਂ ਅਕਾਲੀ ਦਲ ਨੇ ਕਿਹਾ ਕਿ ਅਸੀਂ ਵਿਰੋਧ ਕਰਾਂਗੇ ਤਾਂ ਮੈਂ ਹੱਥ ਖੜਾ ਕੀਤਾ। ਮੈਨੂੰ ਕਹਿੰਦੇ ਦੱਸੋ, ਮੈਂ ਕਿਹਾ ਜੀ ਮੇਰੇ ਪਿੰਡ ਚੱਲੋ। ਮੇਰੇ ਪਿੰਡ ਗਏ, ਮੈਨੂੰ ਯਾਦ ਆ ਮੈਂ ਮਹਾਰਾਣਾ ਪ੍ਰਤਾਪ ਦਾ ਸਟੈਚੂ ਦਿੱਤਾ, ਉਹ ਅੱਜ ਵੀ ਉਹਨਾਂ ਦੇ 5 ਸੈਕਟਰ 33 ਨੰਬਰ ਕੋਠੀ 'ਚ ਪਿਆ ਉਸ ਟਾਈਮ 81 ਦੇ ਵਿੱਚ। ਉਸ ਤੋਂ ਬਾਅਦ ਮੇਰੇ ਪਿੰਡ ਖੇਡਾਂ ਕਰਾਈਆਂ। ਚਲੋ ਮੈਨੂੰ ਉਹਨਾਂ ਨੇ ਪੰਜਾਬ ਹਾਊਸ ਫੈਡ ਦਾ ਚੇਅਰਮੈਨ ਬਣਾਇਆ, ਪੰਜਾਬ ਯੂਥ ਕਾਂਗਰਸ 'ਚ ਇਕੱਲੇ ਨੂੰ ਬਣਾਇਆ ਉਹਨਾਂ ਨੇ। ਮੈਂ ਇਹ ਵੀ ਦੇਖਿਆ ਕਿ ਐਸਾ ਬੁਰਾ ਸਮਾਂ ਦੇਖਿਆ, 87 ਦੀ ਗੱਲ ਹੈ, ਇੱਥੇ ਪੱਖੋਵਾਲ ਪਿੰਡ ਹੈ, ਉਹ ਮੀਟਿੰਗ ਕਰਨ ਜਾਂਦੇ ਆ, ਗਾਹਾਂ ਇੱਕ ਬੰਦਾ ਬੈਠਾ, ਉਹ ਇੱਕ ਬੰਦੇ ਨਾਲ ਵੀ ਮੀਟਿੰਗ ਕਰਕੇ ਆਏ ਚਾਹ ਪੀ ਕੇ। ਮੈਂ ਉਹਨਾਂ ਦੇ ਮਗਰ ਮੋਟਰਸਾਈਕਲ ਲਾ ਲਿਆ ਕਾਰ ਦੇ ਵੀ ਜਿੱਥੇ ਜਾਣਗੇ ਉੱਥੇ ਰੁਕ ਜਾਂਗੇ, ਤੇ ਉਹ ਪੱਖੋਵਾਲ ਪਹੁੰਚੇ, ਅਸੀਂ ਚਾਹ ਪੀਤੀ, ਚਾਹ ਪੀ ਕੇ ਮਤਲਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਇੱਕ ਬੰਦੇ ਨਾਲ ਮੀਟਿੰਗ ਕਰ ਰਿਹਾ। ਉਹਨਾਂ ਨੇ ਉਹ ਦਿਨ ਵੀ ਕਾਂਗਰਸ ਤੇ ਦੇਖੇ, ਉਹ ਤਾਂ ਛੱਡ ਕੇ ਗਏ ਨਾ, ਉਹਨਾਂ ਨੇ ਤਾਂ ਕੋਈ ਸੋਚਿਆ ਨਾ, ਉਹਨਾਂ ਨੇ ਕਾਂਗਰਸ ਨੂੰ ਖੜਾ ਕੀਤਾ, ਕਾਂਗਰਸ 'ਚ ਜਾਨ ਪਾਈ, ਆਖਰ ਆਪਣੇ ਖੂਨ ਨਾਲ ਸਿੰਜਿਆ ਉਸ ਕਾਂਗਰਸ ਦੇ ਬੂਟੇ ਨੂੰ। ਤੇ ਮੈਂ ਸਮਝਦਾ ਕਾਂਗਰਸ ਪਾਰਟੀ ਨੇ ਬੜਾ ਵੱਡਾ ਮਾਣ ਸਤਿਕਾਰ ਦਿੱਤਾ। ਉਸ ਘਰ ਦੇ ਵਿੱਚ ਮੁੱਖ ਮੰਤਰੀ ਸ਼ਿਪ ਆਈ, ਤਿੰਨ ਵਾਰੀ ਐਮਪੀ ਬਣੇ ਬਿੱਟੂ ਜੀ, ਤਿੰਨ ਵਾਰੀ ਮੰਤਰੀ,
ਬੜਾ ਉਹਦਾ ਫਾਇਦਾ ਵੀ ਬਿੱਟੂ ਜੀ ਨੂੰ ਮਿਲਦਾ ਰਿਹਾ।
ਤਿੰਨ ਮੰਤਰੀ ਵੀ ਬਣੇ ਬਿੱਟੂ, ਯੂਥ ਕਾਂਗਰਸ ਦਾ ਪ੍ਰਧਾਨ ਬਣਿਆ, ਪੋਜੀਸ਼ਨ ਦੇ ਤਾਂ ਬਣਿਆ। ਮੈਂ ਸਮਝਦਾ ਚਲੋ ਤਾਲੁਕਾਤ ਅਮਿਤ ਸ਼ਾਹ ਨਾਲ ਹੋਣ, ਕਿਸੇ ਨਾਲ ਵੀ ਹੋਣ, ਕੋਈ ਮਾੜੀ ਗੱਲ ਨਹੀਂ, ਹੋਣੇ ਚਾਹੀਦੇ ਨੇ। ਇਹ ਆਪਣੀ ਸੋਚ ਦਾ ਦਾਇਰਾ ਖੁੱਲ੍ਹਾ ਰੱਖ ਕੇ ਪੋਲੀਟੀਕਲ ਪਾਰਟੀਆਂ ਨਾਲ ਥੋੜੀ ਇੱਕ ਸੋਚ ਦੀ, ਵਿਚਾਰਧਾਰਾ ਦੀ ਲੜਾਈ ਹੋਣੀ ਚਾਹੀਦੀ ਹੈ, ਨਾ ਕਿ ਸਾਡੇ ਨਿੱਜੀ ਤਾਲੁਕਾਤ ਦੇ ਵਿੱਚ ਕੋਈ ਫਰਕ ਆਵੇ। ਇਹਦੇ ਲਈ ਸੋਚ ਵੀ ਖੁੱਲੀ ਰੱਖਣੀ ਚਾਹੀਦੀ ਹੈ। ਪਰ ਉਹ ਪਤਾ ਨਹੀਂ ਹੁਣ ਵਿਚਲੀ ਕਿਹੜੀ ਕੰਨ 'ਚ ਉਹਨਾਂ ਨੇ ਗੱਲ ਕਹਿਤੀ ਇਹਦੇ ਕਾਂਗਰਸ ਦੇ ਸਾਰੇ ਅਸੂਲਾਂ ਨੂੰ ਛਿੱਕੇ ਟੰਗ ਕੇ 2 ਦਿਨ ਪਹਿਲਾਂ, 4 ਦਿਨ ਪਹਿਲਾਂ ਮੀਟਿੰਗਾਂ ਕਰ ਰਹੇ ਆ ਇੱਥੇ ਅਸੀਂ ਆਤਮ ਨਗਰ 'ਚ ਕਰ ਰਹੇ।
ਬੜਾ ਇਹ ਸਭ ਮੀਟਿੰਗ ਕਰ ਰਹੇ ਆ। ਉਸ ਮੀਟਿੰਗ 'ਚ ਵੀ ਇੱਕ ਜਿਹੜਾ ਇੱਕ ਲੁਧਿਆਣਾ ਦੇ ਇੱਕ ਹੋਟਲ 'ਚ ਹੋਈ ਤਾਂ ਬੜੀ ਤਕਰਾਰ ਵੀ ਹੋਈ ਸੀ, ਕੋਈ ਲੜਾਈ ਵੀ ਹੋਈ, ਕੋਈ ਉਹ ਰੀਜ਼ਨ?
ਉਹ ਨਹੀਂ, ਉਹਦੇ ਵਿੱਚ ਕੋਈ ਆਪਸ ਵਿੱਚ ਹੀ ਇਹਨਾਂ ਦੀ ਕੋਈ ਲੜਾਈ ਨਹੀਂ ਹੋਈ। ਮੈਂ ਵੀ ਉਸ ਦੇ ਵਿੱਚ ਹੀ ਸੀ, ਅਸੀਂ ਉੱਥੇ ਬੈਠੇ ਸੀ।
ਹੂੰ ਹੂੰ
ਚਲੋ ਇਹ ਕਿਉਂਕਿ ਯੂਥ ਦੇ ਅੰਦਰ ਇੱਕ ਹੁੰਦਾ ਕਿ ਤਾਲਾ ਲਾ ਦਿਓ, ਤਾਲਾ ਤੋੜ ਦਿਓ, ਭਾਵੇਂ ਮੈਂ ਉਹ ਸੋਚ ਨਾਲ ਸਹਿਮਤ ਨਹੀਂ ਸੀ, ਮੈਂ ਬੋਲਦੇ ਵੀ ਕਿਹਾ, ਕਿਉਂਕਿ Congress ਪਾਰਟੀ ਇੱਕ ਗਾਂਧੀ ਦੀ ਵਿਚਾਰਧਾਰਾ ਦੀ ਪਾਰਟੀ ਆ, ਅਸੀਂ ਅਹਿੰਸਾ ਦੇ ਪੁਜਾਰੀ ਹੈ, ਹਿੰਸਾ ਦੇ ਨਹੀਂ।
ਹੂੰ ਹੂੰ। ਬਟ ਸੀਨੀਅਰ ਨੇਤਾ ਸਾਰੇ ਇੱਕ ਇੱਕ ਕਰਕੇ ਟੁੱਟ ਰਹੇ ਨੇ।
ਪਰ ਜੇ ਉਹ ਕੋਈ ਫੈਸਲਾ ਬਹੁ ਸੰਮਤੀ ਜਾਂ ਕੋਈ ਮੈਂਬਰ ਆਫ ਪਾਰਲੀਮੈਂਟ ਲੈਂਦਾ ਹੈ ਤੇ ਭਾਵੇਂ ਉਹ ਛੋਟਾ ਜਾਂ ਵੱਡਾ ਹੈ, ਤਾਂ ਉਹ ਖੜਨਾ ਪੈਂਦਾ, ਕਿਉਂਕਿ ਇਹਨੂੰ ਹੀ ਕਹਿੰਦੇ ਆ ਕਿ ਜਿਹੜਾ ਤੁਸੀਂ ਸਾਰੇ ਇਕੱਠੇ ਹੋ ਕੇ ਕਿਸੇ ਵੀ ਸੋਚ ਨਾਲ, ਭਾਵੇਂ ਉਹ ਕਿਉਂਕਿ ਪਾਰਟੀ ਇਹਨੂੰ ਕਹਿੰਦੇ ਆ, ਪਾਰਟੀ ਦਾ ਜਿਹੜਾ ਫੈਸਲਾ ਹੋਇਆ ਉੱਥੇ ਵੀ ਆਸ਼ੂ ਵੀ ਸੀ, ਬਿੱਟੂ ਵੀ ਸੀ, ਮਿਸਟਰ ਡਾਵਰ ਵੀ ਸੀ, ਸਾਰੇ ਸੀ, ਤੇ ਉੱਥੇ ਬੈਠ ਕੇ ਜਾਂ ਜੋ ਵੀ ਇਹਨਾਂ ਦਾ ਮਨ ਬਣਿਆ ਹੋਇਆ ਸੀ ਕਿ ਇਸ ਤਰ੍ਹਾਂ ਕਰਨਾ, ਤੇ ਉਹ ਕੀਤਾ, ਤਾਂ ਕਿਸੇ ਨੇ ਕੋਈ ਉਸ ਗੱਲ ਤੋਂ ਨਹੀਂ ਪਿੱਛੇ ਹਟਿਆ।
ਹਾਂਜੀ। ਹੂੰ ਹੂੰ
ਪਰ ਮੈਂ ਸਮਝਦਾ ਬਿੱਟੂ ਦਾ ਜਾਣਾ, ਕਿਉਂਕਿ ਬਿੱਟੂ ਨੇ 10 ਸਾਲ ਲੁਧਿਆਣੇ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਰਿਹਾ, ਉਹ ਘੱਟ ਆਇਆ ਵੱਧ ਆਇਆ, ਕਾਂਗਰਸੀਆਂ ਨੇ ਗਿਲਾ ਨਹੀਂ ਕੀਤਾ।
ਹੂੰ ਹੂੰ ਹੂੰ
ਕਾਂਗਰਸ ਨੇ ਉਹਨੂੰ ਗਲ ਨਾਲ ਲਾਇਆ ਕਿਉਂਕਿ ਉਹ ਬੇਅੰਤ ਸਿੰਘ ਦਾ ਪੋਤਰਾ ਸੀ, ਬੱਚੇ ਗਲਤੀਆਂ ਕਰਦੇ ਹੁੰਦੇ ਨੇ, ਉਹ ਬਿੱਟੂ ਬਿੱਟੂ ਸੀ ਸਾਡਾ, ਉਹਨੂੰ ਫਿਰ ਵੀ ਸਾਰਿਆਂ ਨੇ ਪੂਰਾ ਉਹ ਕੀਤਾ ਕਿ ਵੀ ਕੋਈ ਗੱਲ ਨਹੀਂ।
ਹੂੰ ਹੂੰ ਹੂੰ।
ਤੇ ਮੈਂ ਸਮਝਦਾ ਪਰ ਬਿੱਟੂ ਨੇ ਕਿਉਂਕਿ ਉਹ ਰੋਲ ਅਦਾ ਨਹੀਂ ਕੀਤਾ ਜਿਹੜਾ ਬਿੱਟੂ ਨੂੰ ਕਰਨਾ ਚਾਹੀਦਾ ਸੀ। ਬਿੱਟੂ ਨੇ ਇੱਕ ਜਿਹੜਾ ਮੈਂ ਸਮਝਦਾ ਕਿ ਪਤਾ ਨਹੀਂ ਕੀ ਉਹਨਾਂ ਦੇ ਮਨ ਦੇ ਵਿੱਚ ਆਈ, ਤੇ ਅੱਜ ਤੁਸੀਂ ਇਹ ਦੇਖੋ ਇੱਕ ਬਿੱਟੂ ਦਾ ਨਾਮ ਸੀ ਕਿ ਬਿੱਟੂ ਹੀ ਕਾਂਗਰਸ ਵੱਲੋਂ ਚੋਣ ਲੜੇਗਾ, ਠੀਕ ਹੈ, ਕੋਈ ਸੈਕੰਡ ਨੇਮ ਹੀ ਹੈ ਨਹੀਂ ਸੀ, ਸ਼ਾਇਦ ਸਾਰੇ ਹਿੰਦੁਸਤਾਨ 'ਚ ਐਸਾ ਕੋਈ ਨਾ ਹੋਵੇ, ਕਿਤੇ ਵੀ ਦੋ ਚਾਰ ਹੁੰਦੇ ਆ।
ਬਿਲਕੁਲ, ਤੇ ਹਾਲ ਤੱਕ ਲੁਧਿਆਣਾ ਦੀ ਸੀਟ ਵੀ ਨੇਮ ਹੀ ਨਹੀਂ ਹੈਗਾ। ਹੂੰ
ਅੱਛਾ, ਕੋਈ ਇਸ ਤਰ੍ਹਾਂ ਦਾ ਅੱਗੇ ਵੀ ਨਹੀਂ ਆਇਆ ਕਿ ਅਸੀਂ ਬਿੱਟੂ ਦੇ ਮੁਕਾਬਲਾ। ਹੁਣ ਇੱਕ ਤਾਂ ਕਈ ਵਾਰੀ ਆਪ ਬੰਦੇ ਨੂੰ ਆਪ ਦਾ ਡਰ ਖਾਈ ਜਾਂਦਾ ਕਿ ਮੈਂ ਸ਼ਾਇਦ ਇੱਥੇ ਹਾਰ ਜੂ, ਉੱਥੇ ਜਿੱਤ ਜੂ, ਤਾਂ ਐਂ ਨਹੀਂ ਹੁੰਦਾ।
ਹੂੰ
ਲੋਕ ਤਾਂ ਲੁਧਿਆਣੇ ਦੇ ਉਹੀ ਨੇ, ਉਹ ਪਹਿਲਾਂ ਵੀ ਉਹੀ ਅਖਬਾਰ ਪੜ੍ਹਦੇ ਸੀ, ਹੁਣ ਵੀ ਉਹੀ ਪੜ੍ਹਦੇ ਨੇ, ਪਹਿਲਾਂ ਵੀ ਉਹੀ ਚੈਨਲ ਦੇਖਦੇ, ਹੁਣ ਵੀ ਦੇਖਦੇ ਨੇ। ਆਪਣੀ ਕਾਰਗੁਜ਼ਾਰੀ ਦਾ ਲੁਧਿਆਣੇ ਦਾ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਵਪਾਰੀ ਹੈ, ਕਾਰਖਾਨੇਦਾਰ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਦੁਕਾਨਦਾਰ ਹੈ, ਯੂਥ ਹੈ, ਸਾਰੇ ਵਰਗਾਂ ਦੇ ਲੋਕ ਬਿੱਟੂ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਤੇ ਉਹਦੀ ਕਾਰਗੁਜ਼ਾਰੀ ਨੂੰ ਪਹਿਚਾਣਦੇ ਅਤੇ ਜਾਣਦੇ ਆ। ਇਸ ਕਰਕੇ ਇਹ ਜਿਹੜੇ ਅਸੀਂ ਸਮਝਦੇ ਹਾਂ ਕਿ 10 ਸਾਲ ਦੀ ਜਾਂ 5 ਸਾਲ ਦੀ ਕਾਰਗੁਜ਼ਾਰੀ ਦੇ ਨੰਬਰ ਦੇਣੇ ਆ, ਉਹ ਨੰਬਰ ਲਾਉਣ ਦੇ ਵਿੱਚ ਤਾਂ ਚਾਹੇ ਬੀਜੇਪੀ ਦਾ ਵਰਕਰ ਹੈ ਜਾਂ ਕਾਂਗਰਸ ਦਾ ਵਰਕਰ ਹੈ ਜਾਂ ਉਸ ਆਈਡੀਓਲੋਜੀ ਤੇ ਪਹਿਰਾ ਦੇਣ ਵਾਲਾ, ਉਹ ਉਸ ਵਿੱਚ ਇਹਦੀ ਕਾਰਗੁਜ਼ਾਰੀ ਨੂੰ ਤਾਂ ਸਮਝਦਾ। ਜਾਂ ਤਾਂ ਇਹ ਇੱਥੋਂ ਕਿਤੇ ਬਾਹਰ ਜਾ ਕੇ ਚੋਣ ਲੜਦਾ ਤੇ ਇੱਥੇ ਆ ਕੇ ਉਹ ਫਿਰ ਸ਼ਾਇਦ ਲੋਕਾਂ ਨੂੰ ਭੁਲੇਖਾ ਲੱਗ ਜਾਂਦਾ। ਤੇ ਹੁਣ ਮੈਂ ਸਮਝਦਾ ਕਿ ਜਿੱਥੇ ਕਾਂਗਰਸ ਦੇ ਵਰਕਰਾਂ ਦੇ ਨਾਲ ਇੱਕ ਤਰ੍ਹਾਂ ਦਾ ਜਿਵੇਂ ਠੱਗੇ ਠੱਗੇ ਜਿਹੇ ਲੱਗਦੇ ਆ, ਤੇ ਦੂਸਰੇ ਪਾਸੇ ਹੁਣ ਵਿਚਾਰੇ ਬੀਜੇਪੀ ਵਾਲੇ ਕਿਵੇਂ ਵਿਸ਼ਵਾਸ ਕਰਨਗੇ? ਤੁਸੀਂ ਇਹ ਦੇਖੋ, ਇੱਕਦਮ ਤੁਸੀਂ ਦੂਸਰੇ ਪਾਸੇ ਜਾ ਕੇ ਅੱਜ ਤੁਸੀਂ ਇਹ ਦੇਖੋ, ਕੱਲ੍ਹ ਦਾ ਮੈਂ ਉਹਨਾਂ ਦਾ ਸੁਣ ਰਿਹਾ ਸੀ, ਮੈਨੂੰ ਐਂ ਲੱਗ ਰਿਹਾ ਸੀ ਵੀ ਬਿੱਟੂ ਦੇ ਅੰਦਰੋਂ ਕਾਂਗਰਸ ਨਹੀਂ ਨਿਕਲ ਰਹੀ ਤੇ ਬੀਜੇਪੀ ਵੜ ਨਹੀਂ ਰਹੀ। ਉਹਦੀ ਜਿਹੜੀ ਮਾਨਸਿਕਤਾ ਦੱਸ ਰਹੀ ਸੀ, ਕਿਉਂਕਿ ਉਹਨੂੰ ਆਪ ਦੀ ਟਿਕਟ, ਆਪ ਦੀ ਕੰਪੇਨ ਨਾਲੋਂ ਵੱਧ ਕਿ ਕਾਂਗਰਸ 'ਚ ਕਿਸ ਨੂੰ ਟਿਕਟ ਮਿਲਦੀ ਹੈ, ਇਸ ਗੱਲ ਦਾ ਫਿਕਰ ਹੈ। ਦੇਖੋ ਨਾ, ਇਹ ਹੁਣ ਇਹਨੂੰ ਜ਼ਿੰਮੇਵਾਰਾਨਾ ਰੋਲ ਕਹੀਏ ਜਾਂ ਗੈਰ ਜ਼ਿੰਮੇਵਾਰਾਨਾ ਕਹੀਏ ਜਾਂ ਬਿੱਟੂ ਦੀ ਸੋਚ ਕਹੀਏ, ਕੀ ਕਹੀਏ ਕਿ ਉਹਨੂੰ ਇਸ ਗੱਲ ਦਾ ਨਹੀਂ ਕਿ ਮੈਂ ਆਪਣਾ ਚਲੋ ਘੋੜਾ ਦੜਾਵਾਂ ਜੋ ਵੀ ਹੈ। ਤੇ ਉਹ ਕਹਿੰਦਾ ਕਾਂਗਰਸ 'ਚ ਕਿਹਨੂੰ ਟਿਕਟ ਮਿਲੂ, 92 ਮਾਡਲ ਫਲਾਨਾ। 92 ਦੇ ਵਿੱਚ ਤਾਂ ਆ ਬੈਠੇ ਆ, ਗੋਲੀਆਂ ਖਾਈ ਬੈਠਾ ਮੈਂ, ਮੇਰੇ ਦੋਨੋਂ ਲੱਤਾਂ 'ਚ AK-47 ਦੀਆਂ ਗੋਲੀਆਂ ਲੱਗੀਆਂ, ਸਾਥੀ ਮਾਰੇ ਗਏ। 90 ਮੇਰੇ ਪਿੰਡ ਤੋਂ 92 'ਚ ਇੱਕ ਵੋਟ ਪਈ। ਅਸੀਂ ਉਹ ਸਮੇਂ ਦੇਖੇ ਨੇ ਤੇ ਆਪਾਂ ਕਿੰਨਾ ਕੁ ਕੀਤਾ।
ਤੁਸੀਂ ਵੀ ਦਾਅਵੇਦਾਰ ਹੋ ਲੋਕ ਸਭਾ
ਗੱਲ ਇਹ ਹੈ ਜੀ, ਮੈਂ
ਲੁਧਿਆਣਾ ਤੋਂ।
ਦਾਅਵੇਦਾਰ ਤਾਂ ਮੈਂ 92 ਤੋਂ ਚੱਲਿਆ ਆ ਰਿਹਾ, ਪਰ ਦਾਅਵੇਦਾਰੀ ਨੂੰ
ਬੰਦਾ ਹਾਲੇ ਤੱਕ ਮਿਲਿਆ ਨਹੀਂ।
ਮੈਂ ਦੇਖੋ, ਗੱਲ ਇਹ ਹੈ ਜੀ, ਮੈਂ ਸਮਝਦਾ ਜਿਹੜਾ ਵੀ ਬੰਦਾ ਕੋਈ ਵੀ ਕਿਸੇ ਵੀ ਪਾਰਟੀ ਦਾ ਵਰਕਰ ਬਣਦਾ ਹੈ, ਉਹਦੇ ਮਨ ਦੀ ਇੱਕ ਤਮੰਨਾ ਹੁੰਦੀ ਹੈ ਕਿ ਮੈਂ ਕੌਂਸਲਰ ਬਣਾ, ਵਿਧਾਇਕ ਬਣਾ, ਮੈਂਬਰ ਆਫ ਪਾਰਲੀਮੈਂਟ ਬਣਾ। ਤਿੰਨ ਚੀਜ਼ਾਂ ਦੀ ਚੋਣ ਦੇ ਵਿੱਚ ਉਹਦੇ ਇੱਕ ਮਨ ਦੀ ਭਾਵਨਾ ਹੁੰਦੀ ਹੈ ਤੇ ਉਹ ਮੈਂ ਸਮਝਦਾ ਕਿ ਉਹਦੀ ਪੂਰੀ ਹੁੰਦੀ ਹੈ, ਨਹੀਂ ਹੁੰਦੀ, ਇਹ ਸਮੇਂ ਦੀਆਂ ਗੱਲਾਂ ਨੇ।
ਪਰ ਫਿਰ ਨਾਰਾਜ਼ਗੀ ਕੋਈ ਕਾਂਗਰਸ ਪਾਰਟੀ ਨਾਲ?
ਹਾਂਜੀ।
ਪੂਰੀ ਨਹੀਂ ਹੁੰਦੀ ਤਾਂ ਨਾਰਾਜ਼ਗੀ ਕੋਈ ਤੁਹਾਡੀ?
ਨਹੀਂ, ਨਾਰਾਜ਼ਗੀ ਕੋਈ ਨਹੀਂ ਕੀਤੀ। ਮੈਨੂੰ ਚਲੋ ਚੇਅਰਮੈਨ ਪਹਿਲਾਂ ਸਾਹਿਬ ਬੇਅੰਤ ਸਿੰਘ ਨੇ ਬਣਾਇਆ, ਕੈਪਟਨ ਅਮਰਿੰਦਰ ਸਿੰਘ ਜੀ ਨੇ ਦੋ ਵਾਰੀ ਬਣਾਇਆ, ਤੇ ਕੋਈ ਗੱਲ ਨਹੀਂ।
ਤੁਸੀਂ ਉਹਦੇ 'ਚ ਖੁਸ਼ ਰਹਿ ਗਏ?
ਅਸੀਂ ਹੁਣ ਖੁਸ਼ ਰਹਿਣਾ ਪੈਣਾ ਸੋਨੂੰ। ਅਸੀਂ ਉਹ ਲੋਕ ਹਾਂ, ਕਿਉਂਕਿ ਸਾਡਾ ਤਾਂ ਪਿਛੋਕੜ ਵੀ ਇਸ ਤਰ੍ਹਾਂ ਦਾ, ਸਾਡੀ ਕਮਿਊਨਿਟੀ ਦਾ ਐਸਾ ਕਿ ਅਸੀਂ ਸੁੱਕੀ ਰੋਟੀ ਖਾ ਕੇ ਵੀ ਖੁਸ਼ ਹਾਂ ਤੇ ਅਸੀਂ ਧਰਵਾਸ, ਸਹਿਜ, ਸ਼ਾਂਤੀ ਦੇ ਨਾਲ ਵਿਚਰ ਰਹੇ ਹਾਂ। ਜੇ ਗੁੱਸਾ ਕਰਨਾ ਹੋਵੇ ਤਾਂ ਸਾਡੇ ਵਰਗਾ ਕਰੇ ਜਿਹੜਾ ਨਹੀਂ ਕਰ ਰਿਹਾ, ਤੇ ਉਹ ਵੀ ਗੁੱਸਾ ਕਰੇ ਜਿਹਨੂੰ ਕਾਂਗਰਸ ਪਾਰਟੀ ਨੇ ਬਿੱਟੂ ਜੀ ਨੂੰ ਉਂਗਲ ਫੜ ਕੇ ਘਰੋਂ ਲਿਆਂਦਾ, 15 ਸਾਲ ਪਾਲਿਆ ਪਲੋਸਿਆ, ਵਧੀਆ ਨੇਤਾ ਬਣਾਇਆ।
ਗੁੱਸੇ ਦੀ ਗੱਲ ਕੀਤੀ, ਤੁਹਾਨੂੰ ਕਿਸੇ ਪਾਰਟੀ ਨੇ ਆਫਰ ਕੀਤਾ?
ਮੇਰੇ ਕੋਲ ਘਰ ਵੀ ਆਏ, ਕਈ ਆਏ ਪਹਿਲਾਂ, ਦੂਸਰੇ ਪਾਰਟੀ ਵਾਲੇ ਵੀ ਆਏ। ਮੈਂ ਤੁਹਾਨੂੰ ਦੱਸਿਆ ਵੀ ਆਉਣਾ ਜਾਂ ਜਾਣਾ ਜਾਂ ਮਿਲਣਾ, ਕਿਸੇ ਨਾਲ ਵੀ ਮੇਲ ਮਿਲਾਪ ਹੋ ਸਕਦਾ ਹੈ, ਪਰ ਤੁਸੀਂ ਇੱਕ ਵਿਚਾਰਧਾਰਾ ਤੇ ਪਹਿਰਾ ਦੇਣਾ, ਗੱਲ ਉਹ ਵੱਡੀ ਹੁੰਦੀ ਹੈ। ਤੇ ਅੱਜ ਮੈਂ ਸਮਝਦਾ ਕਿ ਹੁਣ ਬਿੱਟੂ ਜੀ ਦੀ ਗੱਲ ਤੁਸੀਂ ਕਰਦੇ ਸੀ, 15 ਸਾਲ ਬਿੱਟੂ ਦੀ ਉਮਰ ਕੋਈ ਉਹ ਨਹੀਂ ਸੀ ਕਿ ਉਹ ਬਹੁਤ ਉਹ ਮੈਚੁਰ ਸੀ, ਪਰ ਉਹ ਰਾਹੁਲ ਗਾਂਧੀ ਦੀ ਪਸੰਦ ਸੀ ਬਿੱਟੂ।
ਕਾਫੀ ਕਲੋਜ਼
ਰਾਹੁਲ ਗਾਂਧੀ ਦੀ ਪਸੰਦ, ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ, ਉਹਨੂੰ ਘਰੋਂ ਉਂਗਲ ਫੜ ਕੇ ਲਿਆਂਦਾ ਤੇ 15 ਸਾਲ ਮੈਂਬਰ ਆਫ ਪਾਰਲੀਮੈਂਟ। ਇਹ ਕਿਸੇ ਵੀ ਪੋਲੀਟੀਕਲ ਬੰਦੇ ਦੀ ਜ਼ਿੰਦਗੀ ਦਾ ਵੱਡਾ ਸਮਾਂ ਹੁੰਦਾ ਹੈ ਤੇ ਮੈਂਬਰ ਆਫ ਪਾਰਲੀਮੈਂਟ ਬਣਨਾ, ਇੱਕ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦਾ ਮੈਂਬਰ ਬਣਨਾ। ਤੇ ਇਹ ਤੋਂ ਬਾਅਦ ਮੁੱਖ ਮੰਤਰੀਸ਼ਿਪ ਹੈ, ਉਹ ਇਹਨਾਂ ਦੇ ਘਰ ਵੀ ਰਹੀ ਹੈ। ਤੇ ਮੈਂ ਸਮਝਦਾ ਕਿ
ਤੁਹਾਡਾ ਗਿਲਾ ਬਿਲਕੁਲ ਵਾਜਿਬ ਹੈ, ਪਰ ਮੇਰੀ ਇੱਕੋ ਹੀ ਕੁਐਸਚਨ ਹੈ ਕਿ ਹੁਣ ਕਾਂਗਰਸ ਨੂੰ ਤੁਸੀਂ ਪੰਜਾਬ ਵਿੱਚ ਕਿਵੇਂ ਦੇਖਦੇ ਹੋ? ਕਿਉਂਕਿ ਕੱਲ ਵੀ ਦੋ ਬੜੇ ਸੀਨੀਅਰ ਜਿਹੜੇ ਨੇ ਉਹ ਨੇਤਾ, ਚਾਹੇ ਤਜਿੰਦਰ ਬਿੱਟੂ ਜਾਂ ਕਰਮਜੀਤ ਜੀ, ਉਹ ਵੀ ਗਏ ਇੱਥੋਂ ਛੱਡ ਕੇ।
ਮੈਂ ਹੁਣ ਪਤਾ ਕੀ ਆ, ਜੇ ਮੈਂ ਕੋਈ ਜ਼ਿਆਦਾ ਉਹਨਾਂ ਦੇ ਬਾਰੇ ਕਹਿਣਾ ਤਾਂ ਸ਼ਾਇਦ ਫਿਰ ਉਹ ਲੱਗਦਾ ਬਈ ਉਹ ਜਦ ਕੋਈ ਜਾਂਦਾ ਜੀ ਉਹਦੇ ਬਾਰੇ ਬੋਲਦਾ, ਮੈਂ ਕੋਈ ਜ਼ਿਆਦਾ ਮੇਰੇ ਸੁਭਾਅ ਦੇ ਵਿੱਚ ਸ਼ਾਮਲ ਨਹੀਂ, ਪਰ ਮੈਂ ਸਮਝਦਾ ਚੌਧਰੀ ਪਰਿਵਾਰ ਦੀ ਬੜੀ ਵੱਡੀ ਪੰਜਾਬ ਨੂੰ ਦੇਣ ਹੈ ਮਾਸਟਰ ਗੁਰਬੰਤਾ ਸਿੰਘ, ਜਿਨ੍ਹਾਂ ਦੀ ਨੂੰਹ ਰਾਣੀ ਨੇ ਮੈਡਮ ਕਰਮਜੀਤ, ਤੇ ਉਹਨਾਂ ਨੂੰ ਇਹ ਇੱਥੇ ਵੀ ਪ੍ਰੋਫੈਸਰ ਰਹੇ ਨੇ ਲੁਧਿਆਣਾ ਦੇ ਵਿੱਚ, ਬੜੇ ਸਿਆਣੇ ਨੇ ਤੇ ਚੋਣ ਲੜ ਚੁੱਕੇ ਨੇ, ਬੇਟਾ ਵਿਧਾਇਕ ਹੈ। ਤੇ ਕਈ ਵਾਰੀ ਪਾਰਟੀ ਦੇ ਹਿੱਤਾਂ ਦੇ ਲਈ ਬਹੁਤ ਖੁੱਲੀ ਸੋਚ ਨਾਲ ਸੋਚਣਾ ਚਾਹੀਦਾ ਸੀ ਤੇ ਕਈ ਵਾਰੀ ਥੋੜੇ ਸਮੇਂ ਦਾ ਜਿਹੜਾ ਉਬਾਲਾ ਮਾਰ ਜਾਣਾ ਸੋਚ ਦਾ, ਜਾਂ ਜਿਵੇਂ ਕਹਿੰਦੇ ਨਾ ਲਮਹੋਂ ਨੇ ਖਤਾ ਖਾਈ, ਸਦੀਆਂ ਨੇ ਸਜ਼ਾ ਪਾਈ, ਤੇ ਉਹ ਫਿਰ ਅਸੀਂ ਕਈ ਵਾਰੀ ਗਲਤੀ ਕਰ ਲੈਂਦੇ ਹਾਂ ਜਾਂ ਪਛਤਾਉਂਦੇ ਹਾਂ ਤੇ ਉਸ ਤੋਂ ਬਾਅਦ ਕੁਝ ਨਹੀਂ ਬਣਦਾ। ਤੇ ਮੈਂ ਸਮਝਦਾ ਥੋੜਾ ਜਿਹਾ ਜਿਸ ਪਾਰਟੀ ਨੇ ਇੰਨਾ ਮਾਣ ਸਤਿਕਾਰ ਦਿੱਤਾ ਹੋਵੇ ਤੇ ਉਹ ਪਾਰਟੀ ਨੂੰ ਅਸੀਂ ਛੱਡਣ ਲੱਗੇ ਮਿੰਟ ਲਾਈਏ ਜਾਂ ਕਹਿ ਲਓ, ਕਿਉਂਕਿ ਪਹਿਚਾਨ ਤੁਹਾਨੂੰ ਕਾਂਗਰਸ ਨੇ ਦਿੱਤੀ ਹੈ, ਕਾਂਗਰਸ ਪਾਰਟੀ ਨੇ ਦਿੱਤੀ ਹੈ। ਇਸ ਕਰਕੇ ਥੋੜਾ ਵਿਚਾਰਧਾਰਾ ਦੇ ਨਾਲ ਖੜਨਾ, ਉਹ ਸੋਚ ਨਾਲ ਖੜਨਾ। ਤੇ ਮੈਂ ਸਮਝਦਾ ਰਾਹੁਲ ਗਾਂਧੀ ਜੀ ਨੇ ਇਸ ਪਰਿਵਾਰ ਨਾਲ ਉਹ ਬੜਾ ਸਤਿਕਾਰ ਦਿੱਤਾ, ਹੋਰ ਵੀ ਬਹੁਤ ਕੁਝ ਹੁੰਦਾ।
ਪਰ ਐਨੇ ਜਿਹੜੇ ਸੀਨੀਅਰ ਨੇਤਾ ਚਲੇ ਗਏ ਕਾਂਗਰਸ ਛੱਡ ਕੇ, ਕਿੰਨਾ ਕੁ ਫਰਕ ਪਏਗਾ ਹੁਣ ਕਾਂਗਰਸ ਨੂੰ? ਵਰਕਰ ਕਿੰਨੇ ਕੁ ਇਕਜੁੱਟ ਨੇ?
ਗੱਲ ਇਹ ਜੀ, ਦੇਖੋ, ਗੱਲ ਹੈ, ਜਾਣਾ ਤਾਂ ਕਿਸੇ ਦਾ ਵੀ ਮਾੜੀ ਗੱਲ ਹੈ। ਜੇ ਜਿਹੜੇ ਜਾਂਦੇ ਨੇ ਮੰਥਨ ਕਰਨਾ ਚਾਹੀਦਾ, ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ, ਪਰ ਜਾਣ ਦੇ ਪਿੱਛੇ ਜਿਹੜਾ ਮੋਟਿਵ ਸਾਫ਼ ਦਿਖਾਈ ਦੇ ਰਿਹਾ ਹੈ, ਇੱਕ ਤਾਂ ਮੈਂ ਉਹੀ ਗੱਲ ਕਰ ਰਿਹਾ ਵੀ ਬਹੁਤ ਬੰਦੇ ਨਾਲ ਕਿਸੇ ਨਾਲ ਨਜਾਇਜ਼ ਹੋ ਗਈ ਹੋਵੇ, ਉਹ ਕੋਈ ਫੈਸਲਾ ਲੈਂਦਾ ਤਾਂ ਥੋੜ੍ਹੀ ਜਿਹੀ ਲੋਕਾਂ ਦੇ ਹਜਮ ਆਉਂਦੀ ਹੈ ਗੱਲ। ਤੇ ਇੱਕ ਬੰਦਾ ਮੰਨ ਲਓ ਮਾਲ ਕੀਤਾ ਹੋਵੇ ਪਾਰਟੀ ਦੇ ਤੇ ਉਹ ਵੀ ਜਾਵੇ ਤੇ ਫਿਰ ਥੋੜ੍ਹਾ ਜਿਹਾ ਸੋਚਣ ਲਈ ਮਜਬੂਰ ਹੁੰਦਾ ਵੀ ਅੱਜ ਅਸੀਂ ਹਾਂ ਹਾਂ ਤੇ ਵੀ ਉਹ ਮਾੜੀ ਗੱਲ ਆ।
ਮਤਲਬ ਅਗਲਾ ਦਿਨ ਜਿਹੜਾ ਹੈ ਉਹ ਝਟਕਾ ਦੇ ਕੇ ਜਾਂਦਾ ਹੈ ਕਾਂਗਰਸ ਨੂੰ ਕੋਈ ਨਾ ਕੋਈ ਜਿਹੜਾ। ਹਾਂ
ਦੇਖੋ, ਇਹ ਸਮੇਂ ਚੱਲਦੇ ਰਹਿੰਦੇ ਨੇ।
ਹੂੰ ਹੂੰ
ਅੱਜ ਰਾਹੁਲ ਗਾਂਧੀ ਨੇ ਜੋ 3700 ਕਿਲੋਮੀਟਰ ਯਾਤਰਾ ਕੀਤੀ, ਭਾਰਤ ਨੂੰ ਜੋੜਨ ਦੀ ਯਾਤਰਾ ਕੀਤੀ, ਉਹਨੇ ਲੋਕਾਂ ਨੂੰ ਗਲਵੱਕੜੀ ਚ ਲਿਆ।
ਹੂੰ
ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਨਾਲ ਜਿਹੜੀਆਂ ਰਿਸ਼ਤੇ ਦੀਆਂ ਪਿਆਰ ਦੀਆਂ ਗੰਢਾਂ ਨੂੰ ਮਜ਼ਬੂਤ ਕੀਤਾ। ਅੱਜ ਉਸ ਅਸੀਂ ਸੋਚ ਤੋਂ ਪਰੇ ਫਾਇਦਾ ਤਾਂ ਮਿਲਣਾ ਹੀ ਮਿਲਣਾ।
ਉਹਦਾ ਫਾਇਦਾ ਮਿਲੇਗਾ।
ਤੁਸੀਂ ਆਹ ਦੇਖੋ, ਅੱਜ ਦੂਸਰੀਆਂ ਸਟੇਟਾਂ 'ਚ ਨੇ, ਇੱਥੇ ਵੀ ਮਿਲਣਾ। 1 ਜੂਨ ਨੂੰ ਜਿਹੜੇ ਲੋਕ ਇੱਧਰ ਉੱਧਰ ਕਰ ਰਹੇ ਨੇ, ਸਜ਼ਾ ਦੇਣਗੇ ਲੋਕ, ਕਿਉਂਕਿ ਅੱਜ ਕਾਂਗਰਸ ਛੱਡੀ ਬੀਜੇਪੀ, ਯਾਰ ਬੀਜੇਪੀ ਦੇ ਵਿੱਚ ਕਿਤੇ ਕੋਈ ਕੈਂਡੀਡੇਟ ਹੈ ਨਹੀਂ ਸੀ ਮੈਂਬਰ ਆਫ ਪਾਰਲੀਮੈਂਟ ਦਾ, ਉਹ 'ਚ ਵੀ ਸੀਗੇ ਨਾ 5-6 ਬੰਦੇ ਬੜੇ ਸੀਨੀਅਰ ਸੀ, ਮੈਂ ਨਾਮ ਨਹੀਂ ਲੈਂਦਾ, 6 ਬੰਦੇ ਬੜੇ ਸੀਨੀਅਰ ਸੀ। ਤੇ ਆਪਾਂ ਕਿਸੇ ਦੇ ਹੱਕਾਂ ਤੇ ਡਾਕਾ ਮਾਰਦੇ ਹਾਂ ਤੇ ਉਹ ਫਿਰ ਕਿਤੇ ਤਾਂ ਤਕਲੀਫ ਹੁੰਦੀ ਹੈ। ਉਹਨਾਂ ਦੇ ਦਿਲ ਸੀਨੇ ਅੰਦਰ ਦਿਲ ਹੈ, ਉਹ ਵੀ ਉਹੋ ਜਿਹਾ ਸੋਚਣਗੇ ਕਿ ਅਸੀਂ ਵੀ ਪਹਿਲੀ ਤਰੀਕ ਨੂੰ ਕੁਛ ਨਾ ਕੁਛ ਕਰੀਏ। ਇਸ ਕਰਕੇ ਮੈਂ ਸਮਝਦਾ ਕਿ ਅੱਜ ਰਾਹੁਲ ਗਾਂਧੀ ਇੱਕ ਉਹ ਦਰਵੇਸ਼ ਸਿਆਸਤਦਾਨ ਹੈ, ਇੱਕ ਉਹ ਸਿਆਸਤਦਾਨ ਹੈ ਜਿਹਦੇ ਅੰਦਰ ਦੇਸ਼ ਦੇ ਸਾਰੇ ਵਰਗਾਂ ਦੇ ਲੋਕਾਂ ਲਈ ਪਿਆਰ ਹੈ, ਜਿਹਦੇ ਅੰਦਰ ਦੇਸ਼ ਦਾ ਪਿਆਰ ਹੈ, ਜਿਹੜਾ ਅੱਜ ਤੁਸੀਂ ਦੇਖੋ ਲੱਖਾਂ ਲੋਕ ਉਹ ਜਿਸ ਪਾਸੇ ਨੂੰ ਜਾਂਦਾ ਉਹਦੇ ਮਗਰ ਜਾਂਦੇ ਨੇ। ਲੋਕ ਆਉਂਦੇ ਨੇ, ਉਹ ਲਿਆਏ ਨਹੀਂ ਜਾਂਦੇ। ਲੋਕ ਤਾਂ ਲਿਆ ਕੇ ਰੈਲੀਆਂ ਕਰਦੇ ਨੇ, ਬੱਸਾਂ ਢੋਂਦੇ ਨੇ, ਗੱਡੀਆਂ ਢੋਂਦੇ ਨੇ, ਉਹਦੇ ਲਈ ਲੋਕ ਆਉਂਦੇ ਨੇ, ਉਹਦੇ ਲਈ ਸਾਰੇ ਵਰਗਾਂ ਦੇ ਲੋਕ ਆਉਂਦੇ ਨੇ। ਉਹਦੇ ਵਿੱਚ ਕੋਈ ਗੁਣ ਹੈ, ਉਹਦੇ ਵਿੱਚ ਕੋਈ ਗੱਲ ਹੈ। ਤੇ ਦੂਸਰਾ ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਤਾਂ ਸਭ ਦੇ ਸਾਹਮਣੇ ਹੈ ਕਿ ਲੋਕਾਂ ਨੂੰ, ਪੰਜਾਬ ਦੇ ਲੋਕ ਵੀ ਕਾਂਗਰਸ ਨੂੰ ਪਿਆਰ ਦੇਣਗੇ। ਪਿਛਲੇ ਦਿਨੀ ਮੈਂ ਦੇਖਿਆ ਸਾਰੇ ਲੋਕ ਸੁਖਪਾਲ ਖਹਿਰਾ ਉਹ ਸੰਗਰੂਰ ਤੋਂ ਲੜ ਰਹੇ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਤੇ ਬੜਾ ਉਹਨਾਂ ਦਾ ਸੋਸ਼ਲ ਮੀਡੀਆ ਤੇ NRI ਵੀਰ ਸਾਡੇ ਅਮਰੀਕਾ ਤੋਂ ਪਿੱਛੇ ਸਾਥੀ ਆਏ ਗੁਰਮੀਤ ਸਿੰਘ ਗਿੱਲ, ਉਹ ਸਾਰੇ ਉਹ ਕਹਿੰਦੇ ਨੇ ਅਸੀਂ ਖਹਿਰਾ ਸਾਹਿਬ ਨਾਲ ਖੜੇ ਹਾਂ। ਜਿਹੜੇ ਪਾਰਟੀ ਨਾਲ ਵੀ ਸੰਬੰਧ ਨਹੀਂ ਰੱਖਦੇ ਉਹ ਵੀ ਖੜੇ ਨੇ।
ਪਰ ਬਾਕੀ
ਇਹ
ਜਿਹੜੀ ਟਿਕਟਾਂ ਦੀ ਹਾਲੇ ਤੱਕ ਅਨਾਉਂਸਮੈਂਟ ਹੋ ਨਹੀਂ ਰਹੀ ਹੈ, ਕੀ ਗੱਲ?
ਦੇਖੋ ਗੱਲ ਹੈ ਜੀ, ਸਾਡੀਆਂ ਤਾਂ ਲਾਸਟ ਦੇ ਵਿੱਚ ਹੈ, 1 ਜੂਨ ਨੂੰ ਵੋਟਾਂ ਪੈਣੀਆਂ, 7 ਨੇ ਇਹਦੇ ਜਿਹੜੇ ਉਹ ਵੋਟਾਂ ਪੈਣ ਦੇ। ਪਰ ਕਿਤੇ ਦੇਖੋ, ਮੈਂ ਸਮਝਦਾ ਟਿਕਟ ਨੂੰ ਵਿਚਾਰ ਕਰਕੇ ਦੇਣਾ ਕੋਈ ਮਾੜੀ ਗੱਲ ਨਹੀਂ।
ਪਰ ਕਿਤੇ ਨਾ ਕਿਤੇ ਸਹਿਮਤੀ ਨਹੀਂ ਬਣ ਰਹੀ ਹਾਂ।
ਬੜੇ ਡੂੰਘੇ ਉਹ 'ਤੇ ਵਿਚਾਰਾਂ ਹੋਣੀਆਂ ਚੰਗੀ ਗੱਲ ਹੈ ਤੇ ਵਿਚਾਰਾਂ ਹੋ ਰਹੀਆਂ ਨੇ ਤੇ ਮੈਨੂੰ ਲੱਗਦਾ ਕਿ ਇੱਕ ਦੋ ਦਿਨਾਂ ਦੇ ਵਿੱਚ ਲੁਧਿਆਣੇ ਵੀ ਟਿਕਟ ਹੋ ਜਾਏਗੀ।
ਲੁਧਿਆਣਾ ਤੋਂ ਕਿਹਨੂੰ ਸਮਝਦੇ ਹੋ ਕਿ ਦਾਅਵੇਦਾਰੀ ਕੁਝ?
ਦੇਖੋ, ਅਸੀਂ ਕਹਿੰਦੇ ਹਾਂ ਆਸ਼ੂ ਨੂੰ ਮਿਲ ਜੇ ਤਦ ਵੀ ਕੋਈ ਗੱਲ ਨਹੀਂ, ਕਿਸੇ ਵੀ ਸੀਨੀਅਰ ਕਾਂਗਰਸੀ ਨੂੰ ਮਿਲ ਜੇ ਜਿਹੜਾ ਲੁਧਿਆਣੇ ਦਾ ਹੋਵੇ ਤੇ ਤਕੜੇ ਹੋ ਕੇ ਲੜਾਈ ਲੜਾਂਗੇ। ਕਾਂਗਰਸ ਇੱਕ ਮੁੱਠ ਹੈ।
ਤੁਸੀਂ ਵੀ ਚਾਹਵਾਨ ਹੈਗੇ ਹੋ, ਪਰ ਹਾਂਜੀ, ਕੀ ਤੁਸੀਂ ਸੀਨੀਅਰ ਜਿਹੜੇ ਕਾਂਗਰਸ ਜਿਹੜੇ ਹਾਈ ਕਮਾਂਡ ਨੂੰ ਕੁਝ?
ਮੈਂ ਪੂਰਾ ਚਾਹਵਾਨ ਹਾਂ ਜੀ। ਮੈਂ ਕਹਿੰਦਾ ਮੈਨੂੰ 45, ਦੇਖੋ ਮੈਡਮ, ਮੇਰੀ ਗੱਲ, ਮੈਂ ਕਹਿ ਰਿਹਾ ਵੀ ਮੈਂ 45 ਸਾਲ ਹੋ ਗਏ ਕਾਂਗਰਸ ਪਾਰਟੀ ਦਾ ਵਰਕਰ ਹਾਂ, ਅਪਲਾਈ ਕਰਦਾ, ਹੋ ਸਕਦਾ ਕਿਤੇ ਕਾਂਗਰਸ ਪਾਰਟੀ ਦੀ ਮੈਂ ਕਸਵੱਟੀ ਤੇ ਸ਼ਾਇਦ ਹਜੇ ਨਾ ਪੂਰਾ ਉਤਰਦਾ ਹੋਵਾਂ।
ਪਰ ਇਹ ਵੀ ਇੱਕ ਕਹਿੰਦੇ ਕਿ ਕਾਂਗਰਸ ਜਿਹੜੀ ਹੈ ਨਾ, ਉਹ ਜਿਹੜੀ ਟਿਕਟਾਂ ਪੈਸੇ ਦੇ ਕੇ ਜਿਹੜੀ ਦਿੱਤੀ ਜਾਂਦੀ ਹੈ, ਜਿਹੜੇ ਸਹੀ ਜਿਹੜੇ ਕੰਮ ਕਰਦੇ ਨੇ ਵਰਕਰ, ਉਹਨਾਂ ਨੂੰ ਨਹੀਂ ਮਿਲਦੀ ਹੈ।
ਇਹ ਉਹ ਨਹੀਂ, ਐਸੀ ਕੋਈ
ਜਿਵੇਂ ਤੁਸੀਂ ਬਹੁਤ ਜਿਹੜੇ ਇੱਕ ਪਾਰਟੀ ਦੇ ਚੰਗੇ, ਤੁਸੀਂ ਪੂਰੇ ਮਤਲਬ ਦਿਲ ਨਾਲ ਕੰਮ ਕੀਤਾ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਇਹ ਤਾਂ ਦੇਖੋ ਜੀ, ਮੈਂ ਤਾਂ ਕੁਝ ਨਹੀਂ ਕਹਾਂਗਾ ਕਿਸੇ ਕਿਸਮ ਦਾ, ਕਿਉਂਕਿ ਪੈਸੇ ਵਾਲੀ ਜਾਂ ਹੋਰ ਕੋਈ ਗੱਲ ਨਹੀਂ, ਇਹ ਪਾਰਟੀ ਨੇ ਫੈਸਲਾ ਕਰਨਾ। ਅਸੀਂ ਪਾਰਟੀ ਮੂਹਰੇ, ਕਿਉਂਕਿ ਟਿਕਟ ਮੰਗਣ ਦਾ ਹਰ ਇੱਕ ਨੂੰ ਹੱਕ ਹੈ ਤੇ ਅਸੀਂ, ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਤਾਂ 92 ਚ ਵੀ ਮੰਗਦੇ ਸੀ ਜਦ ਪੰਜਾਬ ਬੜਾ ਅੱਗ ਨਾਲ ਖੇਡ ਰਿਹਾ ਸੀ ਤੇ ਅਸੀਂ ਉਸ ਟਾਈਮ ਵੀ ਮੰਗਦੇ ਸੀ। ਮੈਂ ਜਗਰਾਉਂ ਤੋਂ ਪੇਪਰ ਵੀ ਫਾਈਲ ਕੀਤੇ, ਆਖਰ ਦਰਸ਼ਨ ਬਰਾੜ ਨੂੰ ਟਿਕਟ ਦਿੱਤੀ ਗਈ ਕਿਉਂਕਿ ਉਹ ਇਗਨੋਰ ਹੋ ਗਏ ਸੀ ਬਾਘੇ ਪੁਰਾਣੇ ਤੋਂ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਲੁਧਿਆਣੇ ਤੋਂ ਮੰਗਦੇ ਰਹੇ, ਮਨੀਸ਼ ਤਿਵਾੜੀ ਨੇ ਮੇਰੇ ਨਾਲ ਜੈਂਟਲਮੈਨ ਪ੍ਰੋਮਿਸ ਕੀਤਾ ਕਿ ਬਾਬਾ ਜੀ ਤੁਸੀਂ ਆਤਮ ਨਗਰ ਤੋਂ ਲੜੋਗੇ। ਫਿਰ ਇਹਨਾਂ ਨੇ 45 ਸਾਲ ਦਾ ਛੱਡ ਕੇ ਵਰਕਰ ਨੂੰ, 72 ਘੰਟੇ ਦੇ ਵਰਕਰ ਨੂੰ ਟਿਕਟ ਦਿੱਤੀ।
ਗੁੱਸਾ ਹੈਗਾ ਕਾਂਗਰਸ ਨਾਲ, ਹਾਈ ਕਮਾਂਡ ਨਾਲ ਗੁੱਸਾ ਹੈਗਾ?
ਅਸੀਂ ਫਿਰ ਵੀ ਨਹੀਂ, ਅਸੀਂ ਫਿਰ ਭਾਣਾ ਮੰਨ ਲੈਂਦੇ ਹਾਂ, ਭਾਣਾ ਮੰਨਣ ਵਾਲੇ ਲੋਕ ਹਾਂ, ਹੁਣ ਵੀ ਮੰਨੀ ਜਾਂਦੇ ਹਾਂ।
ਹਾਂ।
ਫਿਰ ਦੇਤੀ, ਪਹਿਲਾਂ ਉਹਨਾਂ ਨੂੰ ਦਿੱਤੀ, ਮਿਸਟਰ ਬੀਰਮੀ ਨੂੰ ਦਿੱਤੀ, ਫਿਰ ਮਿਸਟਰ ਕੜਵਲ ਨੂੰ ਟਿਕਟ ਦਿੱਤੀ ਵਿਧਾਨ ਸਭਾ ਦੀ। ਤੇ ਚਲੋ ਮੈਂ ਸਮਝਦਾ ਮੈਂ ਜਿੱਥੇ ਟੈਰਰਿਸਟ ਵਿਕਟਮ ਹਾਂ ਉੱਥੇ ਮੈਂ OBC ਨਾਲ ਵੀ ਸੰਬੰਧਿਤ ਹਾਂ। ਪੰਜਾਬ 'ਚ 42% ਵੋਟ OBC ਦੀ ਹੈ, 71 ਜਾਤੀਆਂ ਨੇ। ਮੈਂ ਦਿਹਾਤੀ ਕਾਂਗਰਸ ਦਾ ਪ੍ਰਧਾਨ 90 ਤੋਂ 95 ਤੱਕ ਰਿਹਾ, ਮੈਂ ਜ਼ਿਲ੍ਹਾ ਕਾਂਗਰਸ ਲੁਧਿਆਣਾ ਦਾ ਪ੍ਰਧਾਨ ਰਿਹਾ ਤੇ ਮੇਰੀ ਟੈਨਿਓਰ ਦੇ ਵਿੱਚ ਆਜ਼ਾਦੀ ਤੋਂ ਬਾਅਦ ਕਾਂਗਰਸ ਦੀ ਪਹਿਲੀ ਵਾਰ ਮਿਊਨਿਸਪਲ ਜਿਹੜੀ ਕਾਰਪੋਰੇਸ਼ਨ ਦੀ ਜਿੱਤ ਹੋਈ ਉਹ ਮੇਰੀ ਟੈਨਿਓਰ 'ਚ ਹੋਈ ਅਤੇ ਪਹਿਲੀ ਵਾਰ ਚਾਰ ਸੀਟਾਂ ਹੁੰਦੀਆਂ ਸੀ ਪਹਿਲਾਂ ਲੁਧਿਆਣੇ ਦੀਆਂ, ਚਾਰੇ ਜਿੱਤੇ, ਉਹ ਮੇਰੀ ਟੈਨਿਓਰ ਜਿੱਤੇ। ਤੇ ਚਲੋ ਉਦੋਂ ਬਾਅਦ ਹੰਸਪਾਲ ਜੀ ਆਏ, ਉਹਨਾਂ ਨੇ ਸਾਨੂੰ ਫ੍ਰੀ ਕਰਤਾ, ਚੱਲਦਾ ਰਹਿੰਦਾ।
ਤੁਸੀਂ ਬਹੁਤ ਕਾਂਗਰਸ ਨਾਲ ਜਿਹੜਾ ਉਹ ਡਟ ਕੇ ਖੜੇ ਰਹੇ ਔਰ ਬਹੁਤ ਵਧੀਆ ਜਿਹੜਾ ਯੋਗਦਾਨ ਪਾਇਆ।
ਗੱਲ ਹੈ ਜੀ, ਹੁਣ ਤਾਂ ਜਿਵੇਂ ਉਹਦੇ ਕੋਲ
ਪਰ ਜੇ ਕੋਈ ਹੋਰ ਪਾਰਟੀ ਤੁਹਾਨੂੰ ਅਪਰੋਚ ਕਰਦੀ ਹੈ, ਬਹੁਤ ਚੰਗੀ, ਉਹ ਤੁਹਾਨੂੰ ਕੋਈ ਦਾਅਵੇਦਾਰੀ ਦਿੰਦੇ ਹੈ ਜਾਂ ਕੁਝ ਟਿਕਟ ਦਿੰਦੇ ਆ, ਤਾਂ ਫਿਰ ਕਾਂਗਰਸ ਨਾਲ ਆਪਣਾ ਪਿਆਰ, ਕਿਉਂਕਿ ਹੁਣ ਦਾ ਅਗਲਾ ਦਿਨ ਜਿਹੜਾ ਹੈ ਉਹ ਕੋਈ ਨਾ ਕੋਈ ਝਟਕਾ ਦੇ ਕੇ ਜਾਂਦਾ ਹੈ ਕਾਂਗਰਸ ਨੂੰ।
ਮੈਂ ਕਿਹਾ ਜੀ ਨਹੀਂ, ਅਸੀਂ ਤਾਂ ਗੱਲ ਹੈ ਜੀ ਉਸੇ ਪਿਆਰ ਦੇ ਬੱਝੇ ਖੜੇ ਆ ਤੇ ਅੱਜ ਵੀ ਕਾਂਗਰਸ ਪਾਰਟੀ ਦਾ ਤਿਰੰਗਾ ਝੰਡਾ ਆਪਣੇ ਮਜ਼ਬੂਤ ਹੱਥਾਂ ਨਾਲ ਪਕੜ ਕੇ ਖੜੇ ਆ।
ਹਾਂਜੀ।
ਕੀ ਦੇਣਾ, ਕੀ ਨਹੀਂ ਦੇਣਾ, ਕਿੱਥੇ ਰੱਖਣਾ, ਇਹ ਪਾਰਟੀ ਦਾ ਕੰਮ ਆ, ਅਸੀਂ ਖੜੇ।
ਕਿਉਂਕਿ ਬਾਕੀ ਪਾਰਟੀਆਂ ਦੀ ਵੀ ਗੱਲ ਕਰੀਏ ਤਾਂ ਆਪ ਵੀ ਜਿਹੜੇ ਉਹਨਾਂ ਦੇ ਸੁਪਰੀਮੋ ਜੇਲ੍ਹ 'ਚ ਨੇ ਜਾਂ ਹੋਰ ਐਲੀਗੇਸ਼ਨ ਲੱਗਦੇ ਆ, ਤਾਂ ਜਿਹੜੇ ਬੀਜੇਪੀ ਹੁਣ ਥੋੜੀ ਠੀਕ ਪੋਜੀਸ਼ਨ ਸਟਰੋਂਗ ਲੱਗ ਰਹੀ ਹੈ ਕਾਫੀ, ਤੇ ਕਾਂਗਰਸ ਕਿੰਨੀ ਕੁ ਹੁਣ ਇਕਜੁੱਟ ਹੈ ਪੂਰੇ ਪੰਜਾਬ ਵਿੱਚ ਲੜਨ 'ਚ?
ਕੋਈ ਐਸੀ ਗੱਲ ਨਹੀਂ, ਪੰਜਾਬ ਦੇ ਵਿੱਚ ਕਾਂਗਰਸ 8 ਤੋਂ 9 ਸੀਟਾਂ ਲੈ ਕੇ ਜਾਏਗੀ। ਤੁਹਾਡੇ ਸਾਹਮਣੇ ਕਾਂਗਰਸ ਦੇ ਕੈਂਡੀਡੇਟ ਮਜ਼ਬੂਤ ਕੈਂਡੀਡੇਟ ਦੇ ਰਹੇ ਆ। ਮਿਸਟਰ ਚੰਨੀ ਵੀ ਜਿੱਤਣਗੇ, ਇਹ ਵੀ ਜਿੱਤਣਗੇ। ਜਿੰਨੀਆਂ ਦਿੱਤੀਆਂ ਨੇ, ਮੈਂ ਸਮਝਦਾ ਟਿਕਟਾਂ ਬੜੇ ਅੱਛੇ ਦਾਅਵੇਦਾਰ ਦਿੱਤੇ ਨੇ ਤੇ ਜਿਹੜੇ ਬਾਕੀ ਵੀ ਨੇ ਉਹ ਬੜਾ ਸੋਚ ਵਿਚਾਰ ਕੇ ਦੇਣਗੇ ਤੇ ਉਸ ਦੇ ਨਾਲ ਅਸੀਂ ਸਾਰੇ ਜਿੱਤ ਦੇ ਰਸਤੇ ਤੇ ਅੱਗੇ ਵਧਾਂਗੇ, ਕਿਉਂਕਿ ਜਿਹੜੇ ਲੋਕਾਂ ਨੇ ਬੀਜੇਪੀ ਨੇ ਬੜੇ ਵਾਅਦੇ ਕੀਤੇ ਸੀ, ਚਾਹੇ ਉਹ ਜੀਐਸਟੀ ਦੀ ਗੱਲ ਹੈ, ਨੋਟਬੰਦੀ ਦੀ ਗੱਲ ਹੈ, 15 ਲੱਖ ਖਾਤੇ ਦੀ ਗੱਲ ਹੈ, ਏਅਰਪੋਰਟ ਵੇਚਤੇ, ਰੇਲਾਂ ਵੇਚਤੀਆਂ। ਅੱਜ ਸਾਰਾ ਕੁਝ ਮੈਂ ਸਮਝਦਾ ਕਿ ਅੱਜ ਦੇਸ਼ ਦੇ ਹਿੱਤਾਂ ਨੂੰ ਦੇਖਣ ਦੀ ਲੋੜ ਹੈ। ਅੱਜ ਲੋੜ ਹੈ ਕਿ ਦੇਸ਼ ਨੂੰ ਕੌਣ ਚਲਾ ਸਕਦਾ ਹੈ। ਕਿੱਥੇ ਪੰਡਤ ਜਵਾਹਰ ਲਾਲ ਨਹਿਰੂ ਤੇ ਡਾਕਟਰ ਮਨਮੋਹਨ ਸਿੰਘ ਵਰਗੀਆਂ ਸ਼ਖਸੀਅਤਾਂ, ਉਹਨਾਂ ਦੀ ਕਾਰਗੁਜ਼ਾਰੀ। ਅੱਜ ਕਈ ਵਾਰੀ ਗੱਲ ਆਉਂਦੀ ਹੈ ਰਾਮ ਜੀ ਦੀ। ਯਾਰ, ਰਾਮ ਸਾਡੇ ਸਭ ਦੇ ਨੇ, ਰਾਮ ਸਾਡੇ ਵੀ ਨੇ ਤੇ ਰਾਮ ਤੁਹਾਡੇ ਵੀ ਨੇ। ਰਾਮ ਮੈਂ ਕਹਿੰਦਾ ਜਿਹੜਾ ਇਸ ਦੁਨੀਆ ਤੇ ਪੈਦਾ ਹੋਇਆ ਉਹਦੇ ਨੇ। ਤੇ ਰਾਮ ਤਾਂ ਅਸੀਂ ਕਹਿੰਦੇ ਜੋ ਰਾਮ ਕੋ ਲਾਏ ਆ, ਯਾਰ ਰਾਮ ਅਸੀਂ ਲਿਆਵਾਂਗੇ। ਆਏ ਹਾਏ, ਰਾਮ ਸਾਨੂੰ ਲੈ ਕੇ ਆਏ ਨੇ, ਅਸੀਂ ਰਾਮ ਨੂੰ ਲਿਆਉਣ ਵਾਲੇ ਬਣ ਕੇ। ਏਡਾ ਹੰਕਾਰ, ਏਡੀ ਸਾਡੀ ਬੁੱਧੀ ਕਿਸ ਪਾਸੇ ਨੂੰ ਜਾ ਰਹੀ ਹੈ?
ਪਰ ਹੁਣ ਤੱਕ ਤਾਂ 500 ਸਾਲ ਬਾਅਦ ਅਯੋਧਿਆ 'ਚ ਰਾਮ ਜੀ ਜਿਹੜੇ ਆਏ, ਵਿਨਾਸ਼ ਹੋਇਆ, ਉਹ ਹੁਣ ਤੱਕ ਤਾਂ ਕਾਂਗਰਸ ਇੰਨੇ ਸਾਲ ਰਹੀ, ਹਾਲ ਤੱਕ ਤਾਂ ਲੈ ਕੇ ਨਹੀਂ ਆ ਪਾਈ।
ਮੈਂ ਕਹਿੰਦਾ ਜੀ, ਮੰਦਿਰ ਬਣਿਆ। ਦੇਖੋ, ਗੱਲ ਇਹ ਆ, ਜਿਹੜਾ ਫੈਸਲਾ ਪਿਛਲੇ ਸਮੇਂ ਜੋ ਰਾਜੀਵ ਗਾਂਧੀ ਨੇ ਕਦਮ ਚੁੱਕਿਆ ਸੀ, ਅਸਲੀ ਇਹਦੀ ਨੀਂਹ ਰੱਖਣ ਵਾਲੇ ਰਾਜੀਵ ਗਾਂਧੀ ਨੇ, ਉਹ ਉਹਨਾਂ ਦੀ ਦੇਣ ਹੈ।
ਹਾਂਜੀ। ਪਰ ਕੰਪਲੀਸ਼ਨ ਤਾਂ ਨਹੀਂ ਹੋਈ। ਹਾਂ।
ਜੇ ਅੱਜ ਅਨਕੰਪਲੀਟ ਮੰਦਰ ਦਾ ਅਸੀਂ ਉਦਘਾਟਨ ਕਰ ਰਹੇ ਹਾਂ ਕਿ ਵੋਟ ਆ ਗਈ, ਇਹ ਨਹੀਂ ਕੁਝ ਹੋਣਾ ਚਾਹੀਦਾ।
ਪਰ ਰਾਮ ਲਈ ਤਾਂ ਇੱਕ ਤਰ੍ਹਾਂ ਨਾਲ ਬੜਾ ਅੱਛਾ ਕਿ ਹਾਂ,
ਮੰਦਰ ਮੈਂ ਕਹਿੰਦਾ ਵੀ ਰਾਮ ਸਾਡੀ ਆਸਥਾ ਹੈ, ਰਾਮ ਸਾਡਾ ਵਿਸ਼ਵਾਸ ਹੈ, ਰਾਮ ਸਾਡਾ ਪ੍ਰਭੂ ਹੈ, ਰਾਮ ਸਾਡਾ ਪਾਲਣਹਾਰ ਹੈ। ਪਰ ਅਸੀਂ ਕੌਣ ਆ ਰਾਮ ਦੇ ਪਾਲਣਹਾਰੇ?
ਪਰ ਸਾਡਾ ਪਾਲਣਹਾਰ ਹੈ, ਆਪਣਾ ਵੀ ਤਾਂ ਹੈ ਨਾ ਕਿ ਉਹ ਜਿਹੜੇ ਆਪਣੇ ਭਗਵਾਨ ਨੇ ਉਹਨਾਂ ਲਈ ਜਿਹੜਾ ਇੱਕ ਧਰਮ ਸਥਾਨ ਹੈ ਜਾਂ ਜਿਹੜਾ ਜਨਮ ਸਥਾਨ ਹੈ, ਉਹਨੂੰ ਡਿਵੈਲਪਮੈਂਟ ਹੋਏ।
ਰਾਮ ਸਾਡਾ ਪਾਲਣ ਸਾਨੂੰ ਉਹਨਾਂ ਦੇਖੋ ਗੱਲ ਇਹ ਹੈ, ਉਹਦੇ ਲਈ ਜੋ ਕੁਝ ਤੁਸੀਂ ਨਰਸਿਮਹਾ ਰਾਓ ਜੀ ਦੀ ਸਰਕਾਰ ਵੇਲੇ ਜੋ ਕੁਝ ਹੋਇਆ, ਜੋ ਮੈਂ ਸਮਝਦਾ ਉਪਰਾਲੇ ਕੀਤੇ, ਉਹਦੇ ਲਈ ਇੱਕ ਪ੍ਰਕਿਰਿਆ ਹੈ, ਉਹ ਇੱਕ ਚੱਲੀ। ਪਰ ਅਸੀਂ ਕੋਈ ਕਹੇ ਮੈਂ ਮਸਜਿਦ ਬਣਾਤੀ, ਕੋਈ ਕਹੇ ਮੈਂ ਗੁਰਦੁਆਰਾ ਬਣਾਤਾ, ਕੋਈ ਕਹੇ ਮੈਂ ਮੰਦਰ ਬਣਾਤਾ, ਕੋਈ ਕਹੇ ਮੈਂ ਮਸਜਿਦ ਬਣਾਤੀ ਕਿ ਮੈਨੂੰ ਤਾਂ ਵੋਟ ਦਿਓ। ਨੋ, ਸਾਡੇ ਦੇਸ਼ ਦਾ ਜਿਹੜਾ ਗੁਲਦਸਤਾ ਮੈਂ ਪਹਿਲਾਂ ਕਿਹਾ, ਇਹਦੇ ਵਿੱਚ ਤਰ੍ਹਾਂ ਤਰ੍ਹਾਂ ਦੀ ਖੁਸ਼ਬੂਆਂ ਵੀ ਆਉਂਦੀਆਂ ਨੇ। ਇਹ ਜਿਹੜਾ ਇੱਕ ਲੜੀ ਦੇ ਵਿੱਚ ਪਰੋਣਾ ਅਤੇ ਇਹ ਭਾਰਤ ਦੀ ਪਹਿਚਾਣ ਹੀ ਹੈ, ਅਨੇਕਤਾ ਵਿੱਚ ਏਕਤਾ।
ਪਰ
ਇਹਨੂੰ ਅਸੀਂ ਕਿਸੇ ਧਰਮ, ਕਿਸੇ ਇੱਕ ਪਾਸੇ ਨਾਲ ਜੋੜੀਏ ਤੇ ਇਹ ਅੱਛਾ ਨਹੀਂ ਭਾਰਤ ਦੇ ਲਈ।
ਬਿਲਕੁਲ ਤੁਹਾਡੀ ਤੁਹਾਡੀ ਗੱਲ ਬਿਲਕੁਲ ਠੀਕ ਹੈ।
ਭਾਰਤ ਦਾ ਤਾਂ ਗੁਲਦਸਤਾ ਹੀ ਉਹ ਆ। ਜੇ ਅਸੀਂ ਕਹਿਣ ਨੂੰ ਤਾਂ ਮੈਂ ਜੀ ਹਿੰਦੂ ਹਾਂ ਜੀ, ਮੈਂ ਦੂਸਰੇ, ਉਹ ਇਹ ਅੱਜ ਭਾਰਤ ਨੂੰ
ਪਰ ਬੜੇ ਸਟਰੋਂਗ ਜਿਹੜੇ ਫੈਸਲੇ ਤਾਂ ਲਏ ਗਏ, ਚਾਹੇ 371 ਸੀ ਜਾਂ ਇਹ ਵੀ ਜਿਹੜੇ ਅਯੋਧਿਆ ਵਾਲਾ ਮੰਦਿਰ ਦਾ ਮਾਮਲਾ ਹੋਏ ਜਾਂ ਹੋਰ ਵੀ ਹੈਗਾ, ਬੜੇ ਸਟਰੋਂਗ ਇੱਕ ਫੈਸਲੇ ਲਏ ਗਏ ਔਰ ਉਹਨਾਂ ਦਾ ਇਹੀ ਦਾਅਵਾ ਹੈ ਕਿ ਅਸੀਂ ਬਹੁਤ ਵਿਕਾਸ ਕੀਤਾ ਹੈ।
ਦੇਖੋ, ਗੱਲ ਇਹ ਆ, ਮੈਂ ਸਮਝਦਾ ਜਿਹੜੀ ਡਿਵੈਲਪਮੈਂਟ ਹੈ, ਅੱਜ ਕਿਸਾਨ 800 ਮਰਿਆ ਗਿਆ, ਦਿੱਲੀ ਦੀਆਂ ਬਰੂਹਾਂ ਤੇ ਬੈਠਾ, ਇੰਡਸਟਰੀਲਿਸਟ ਪਿੱਟ ਰਿਹਾ ਹੈ, ਮੁਲਾਜ਼ਮ ਦਾ ਕੀ ਹਾਲ ਹੈ, ਮਜ਼ਦੂਰ ਦਾ ਕੀ ਹਾਲ ਹੈ, ਦੁਕਾਨਦਾਰ ਦਾ ਕੀ ਹਾਲ ਹੈ, ਯੂਥ ਦਾ ਕੀ ਹਾਲ ਹੈ, ਅਸੀਂ ਬੇਰੁਜ਼ਗਾਰੀ। ਅੱਜ ਸਰਕਾਰਾਂ ਦਾ ਕੰਮ ਹੈ ਕਿ ਰੁਜ਼ਗਾਰ ਦੇ ਸਾਧਨ ਪੈਦਾ ਕਰਨਾ, ਦੇਸ਼ ਤਰੱਕੀ ਕਰੇ, ਦੇਸ਼ ਅੱਗੇ ਵਧੇ, ਦੇਸ਼ ਦਾ ਅਸੀਂ ਦੁਨੀਆ ਦੇ ਮੋਹਰੀ ਦੇਸ਼ਾਂ ਦੀ ਕਤਾਰ 'ਚ ਖੜੇ ਹੋਈਏ, ਜੋ ਡਾਕਟਰ ਮਨਮੋਹਨ ਸਿੰਘ ਨੇ ਕੀਤਾ। ਅੱਜ ਸਾਨੂੰ ਲੋੜ ਹੈ ਕਿ ਦੇਸ਼ ਅੱਗੇ ਕਿਵੇਂ ਵਧੇ। ਜਿਹੜਾ ਧਰਮ ਹੈ, ਇਹ ਸਾਡੀ ਹਰ ਇੱਕ ਬੰਦੇ ਦੀ ਆਪੋ ਆਪਣੀ ਆਸਥਾ ਹੈ, ਆਪੋ ਆਪਣਾ ਵਿਸ਼ਵਾਸ ਹੈ। ਤੇ ਮੈਂ ਐਸਾ ਇਨਸਾਨ ਹਾਂ, ਮੈਂ ਆਪਣੇ ਤੇ ਗੱਲ ਕਰਾਂ, ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ।
ਇੰਡੀਆ ਗਠਬੰਧਨ ਕਿਵੇਂ ਰਹੇਗੀ, ਕਿੱਦਾਂ, ਕਿੰਨੀਆਂ ਸੀਟਾਂ ਲੈ ਕੇ ਜਾਏਗੀ?
ਦੇਖੋ, ਗਠਬੰਧਨ ਸਿਰ ਜੋੜ ਕੇ ਲੱਗਿਆ ਹੋਇਆ ਪੂਰਾ, ਉਹ ਇੱਕ ਸੋਚ ਦੇ ਲੋਕ ਖੜੇ ਨੇ ਤੇ ਜਿਹੜੇ ਕੋਈ ਇਧਰ ਉਧਰ ਵੀ ਗਏ ਨੇ, ਉਹ ਵੀ ਜਦ ਜਿੱਤ ਕੇ ਆਉਣਗੇ ਫਿਰ ਇਕੱਠੇ ਖੜਨਗੇ। ਜੇ ਕੋਈ ਦੋ ਚਾਰ ਪਾਰਟੀਆਂ ਦਾ ਹੈ, ਕੋਈ ਐਸੀ ਗੱਲ ਨਹੀਂ ਹੈ। ਅੱਜ ਮੈਂ ਸਮਝਦਾ ਇੱਕ ਪਾਸੇ ਉਹ ਕ੍ਰਾਂਤੀਕਾਰੀ ਦੇਸ਼ ਭਗਤ ਲੋਕ ਖੜੇ ਨੇ, ਇੱਕ ਪਾਸੇ ਇੱਕ ਦਾ ਨਾਂ ਲੈਣ ਵਾਲੇ ਖੜੇ ਨੇ, ਤੇ ਜਿਹੜੇ ਦੇਸ਼ ਭਗਤਾਂ ਦੀ ਸੋਚ ਹੈ, ਲੋਕ ਉਹਨੂੰ ਜ਼ਰੂਰ ਸਮਰਥਨ ਦੇਣਗੇ, ਸਲੂਟ ਕਰਨਗੇ, ਉਹ ਸੋਚ ਨੂੰ ਹੋਰ ਮਜ਼ਬੂਤ ਕਰਨਗੇ।
ਬਾਬਾ ਜੀ, ਗੱਲਬਾਤ ਕੀਤੀ ਤੁਸੀਂ ਸਾਡੇ ਨਾਲ, ਬਹੁਤ ਬਹੁਤ ਧੰਨਵਾਦ।
ਨਹੀਂ, ਬਹੁਤ Thank you, thank you.